ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਵੱਡੀ ਗਿਣਤੀ ਦੇ ਵਿੱਚ ਮਾਲ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਸਾਰੇ ਭਰਾਵਾਂ ਨੂੰ ਪਤਾ ਵੀ 8 7 8 10 ਨਗ ਜਿਹੜੇ ਆ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਇਸ ਘਰੋਂ ਵੱਡੀ ਗਿਣਤੀ ਦੇ ਵਿੱਚ ਵਹਿੜਾਂ ਵੀ ਤੁਹਾਨੂੰ ਮਿਲ ਜਾਣਗੀਆਂ, ਹਰੇਕ ਤਰ੍ਹਾਂ ਦੀ ਕੁਆਲਿਟੀ ਆ। ਕੁਝ ਕੁ 2 ਤੋਂ 3 ਜਿਹੜੀਆਂ ਵਹਿੜਾਂ ਨੇ ਬਗੈਰ ਬੱਚਿਓਂ ਆ, ਦੋ ਬਿਲਕੁਲ ਸੱਜਰ ਤਾਜ਼ੀਆਂ। ਇੱਕ ਅਫਸਰ ਝੋਟੀ ਦਿਖਾ ਦਿਆਂਗੇ, ਡਾਇਮੰਡ ਬੁੱਲ ਦੀ ਜਿਹੜੀ ਝੋਟੀ ਆ niliravi ਦੀ। ਇੱਕ ਢੁੱਕੀ ਜਿਹੜੀ ਮੱਝ ਤੁਹਾਨੂੰ ਦਿਖਾ ਦਿਆਂਗੇ ਤੇ ਦੋ ਕੱਟੀਆਂ ਬਿਲਕੁਲ ਦਿਖਾ ਦਿਆਂਗੇ। ਇੱਧਰ ਜੋੜੀ ਜਿਹੜੀ ਆ ਕੱਟੀਆਂ ਦੀ ਤੁਸੀਂ ਦੇਖੋ, ਇਹ ਤੁਹਾਨੂੰ ਐਂਡ ਦੇ ਵਿੱਚ ਆਪਾਂ ਜੋੜੀ ਕੱਟੀਆਂ ਦੀ ਦਿਖਾ ਦਿਆਂਗੇ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਿਹੜੀ ਆ ਡਿਟੇਲ ਆਪਾਂ ਸਤਨਾਮ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਓਏ ਇੱਧਰ।
ਇੱਥੇ ਆਣ ਕੇ ਮੇਰਾ ਭਰਾ ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ ਆ, 2 ਟਾਈਮ ਚੋ ਕੇ 4 ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਚੋ ਕੇ ਤਸੱਲੀ ਕਰ ਲਿਆ ਜੇ, ਠੀਕ ਹੈ ਜੀ। ਜਿਹੜਾ ਗੱਭਣ ਪਸ਼ੂ ਦਿਖਾਵਾਂਗੇ ਆਪਣੀ ਚੌਂ ਥਾਨਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਯਕੀਨੀ ਬਣਾ ਲਿਓ। 27 ਜੁਲਾਈ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਸਮਾਂ ਹੈ, ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਜਿੰਨਾ ਜਿੰਨਾ ਦੁੱਧ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰਨ ਵਾਸਤੇ ਇੱਥੇ ਵਿਜ਼ਿਟ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਠੀਕ ਹੈ ਭਾਜੀ ਸਤਨਾਮ, ਹੋਰ ਸਿਹਤਾਂ?
ਹੋਰ ਆਹ ਕਿਰਪਾ ਬਾਬੇ ਨਾਲ।
ਸ਼ੁਕਰ ਮਾਲਕ ਦਾ। ਲੈ ਵੀ ਵੀਰ ਸਤਨਾਮ, ਉਧਰ ਵੀ ਆਪਾਂ 8-7 ਨਗ ਦਿਖਾਏ ਸੀਗੇ, ਵਿਕ ਬੁੱਕ ਹੀ ਗਿਆ ਮਾਲ, ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ। ਵੇਖਿਆ, ਹਾਂ, ਬੜੀ ਮਿਹਰ ਹੋਈ ਬਾਬੇ ਜੀ, ਮਿੰਟਾਂ ਨੂੰ ਵੇਖਿਆ ਜੀ। ਹਾਂਜੀ
ਅੱਜ ਵੀਰ ਸਤਨਾਮ ਮੋਟੇ ਤੌਰ ਤੇ ਜਿਵੇਂ ਵਹਿੜਾਂ ਆਪਣੇ ਕੋਲ 3 ਕੁ ਬਗੈਰ ਬੱਚਿਓਂ ਆ, ਦੋ ਬਿਲਕੁਲ ਸੱਜਰ ਬੱਚਿਆਂ ਸਮੇਤ, ਇੱਕ ਅੰਸਰ ਝੋਟੀ ਲੈ ਜਾਂਦੀ ਹੈ ਡਾਇਮੰਡ ਬੁੱਲ ਦੀ, ਇੱਕ ਆਹ ਮੱਝ ਗੱਭਣ ਆਪਣੇ ਕੋਲ, ਮੈਂ ਤਿਆਰ ਆ।
ਹਾਂਜੀ ਹਾਂਜੀ ਹਾਂਜੀ। ਡਰਾਈਵਰ, ਹਾਂਜੀ। ਮੈਂ ਤਿਆਰ ਹਾਂ, ਹਾਂਜੀ ਬਿਲਕੁਲ। ਹਾਂਜੀ।
ਲਓ ਵੀ ਇੱਕ ਮੱਝ ਤਿਆਰ ਦਿਖਾ ਦਿਆਂਗੇ, ਡਾਇਮੰਡ ਬੁੱਲ ਦੀ ਝੋਟੀ ਦਿਖਾ ਦਿਆਂਗੇ। niliravi ਨੂੰ ਕਾਫੀ ਭੈਣ ਭਰਾ ਆਪਣੇ ਵੀਰ ਪਸੰਦ ਕਰਦੇ ਆ। ਸੋ ਜਿਹੜੇ ਮੇਰੇ ਵੀਰ ਝਾਕ ਰੱਖਦੇ ਵੀ ਛੋਟੀਆਂ ਕੱਟੀਆਂ ਸਾਂਭਣੀਆਂ ਨੇ, ਇੱਕ ਝੋਟੀ ਵੱਡੀ ਤੁਹਾਨੂੰ ਦਿਖਾ ਦਾਂਗੇ, ਪੁੱਜੀ ਆ, ਪੰਜਾਬ ਝੋਟੀ ਆ, AI ਦੇ ਕਾਬਲ ਆ ਕਿ ਬਣੀ ਸੋਰੀ ਅੱਗੇ ਬਣੀ ਆ।
ਇਹ ਬਣੀ ਹੈ ਜੀ, ਇਹ ਪਾਰਸਾ ਟੀਕਾ ਲੱਗਾ, 20 ਦਿਨ ਹੋ ਗਏ ਜੀ।
ਠੀਕ ਹੈ ਜੀ, ਤੇ ਜਦੋਂ ਲੱਗਦਾ ਪਾਰਸ ਦਾ ਲੱਗਦਾ।
ਹਾਂਜੀ। ਹਾਂ, ਉਹਨਾਂ ਪਾਰਸਾ ਦੱਸਿਆ ਜੀ ਆਪਾਂ ਨੂੰ।
ਠੀਕ ਹੈ ਜੀ, ਚਲੋ ਚੰਗਾ ਟੀਕਾ ਲੱਗਾ।
ਹਾਂ, ਉਹ ਵੀ ਨਿਕਲ ਆਈ ਜਿਹੜੀ ਉਦੋਂ ਆਪਾਂ ਦਿੱਤੀ ਸੀ, ਪਾਰਸਾ ਦੱਸਿਆ ਸੀ, ਨਿਕਲ ਆਈ ਵੀਰੇ, ਚੈੱਕ ਕਰਾਈ ਜਾ ਕੇ।
ਹਾਂ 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 ਆ ਲੱਗੀਆਂ ਹੁੰਦੀਆਂ ਤੇ ਉਹ ਨਿਕਲਦੀਆਂ ਨਿਕਲਦੀਆਂ ਵੀਰ ਸਤਨਾਮ।
ਹਾਂ ਹਾਂਜੀ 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 ਹਾਂਜੀ
ਲਓ ਵੀ ਜ਼ਿਆਦਾ ਟਾਈਮ ਆਪਾਂ ਨਹੀਂ ਕਮਾਉਣਾਗਾ, ਠੀਕ ਹੈ ਜੀ, ਕਿਉਂਕਿ ਮਾਲ ਵੱਡੀ ਗਿਣਤੀ ਦੇ ਵਿੱਚ ਆ। ਸਟੈਪ ਬਾਏ ਸਟੈਪ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ। ਤੇ ਬਿਲਕੁਲ ਕੈਰੋਂ ਪਿੰਡ ਲੌਕਾ ਪਿੰਡ ਲਾਗੇ ਹੀ ਆ, ਪੱਟੀ ਤੋਂ 5-4 ਕਿਲੋਮੀਟਰ ਦੀ ਦੂਰੀ ਆ, ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਆ। ਆਓ ਲੈਂਦੇ ਆ ਡਿਟੇਲ, ਕਰਦੇ ਆ ਬਾਤਚੀਤ, ਆ ਜਾਓ ਜੀ। ਓਕੇ ਵੀਰ ਸਤਨਾਮ, ਸ਼ੁਰੂਆਤ ਕਰਾਂਗੇ ਆਪਾਂ, ਇੱਕ ਪਾਸਿਓਂ ਲੱਗਦੇ ਆ, ਇਧਰਲੇ ਪਾਸਿਓਂ ਸ਼ੁਰੂ ਹੋ ਜਾਂਦੇ ਆ।
ਹਾਂਜੀ। ਜਰਸੀ ਤੋਂ ਕਰ ਲੈਂਦੇ ਆ ਜੀ।
ਆ ਜਾਓ ਜੀ। ਇੱਕ ਦੋਸਤੋ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾ ਰਹੇ ਆਪਾਂ,
ਇਹ ਪਲੂਣ ਹੈ ਜੀ, ਪਹਿਲਾ ਸੂਆ।
ਪਹਿਲਾ ਸੂਆ ਵੱਛੀ ਆ।
ਇਹਨੂੰ ਸੂਈ ਨੂੰ ਵੀ ਜੀ ਕੋਈ ਮਤਲਬ 40 45 ਦਿਨ ਹੋ ਗਏ, ਬੱਚਾ ਉਹਦਾ ਮਰ ਗਿਆ ਜੀ।
ਅੱਛਾ ਜੀ,
ਦੁੱਧ ਵੱਛੀ ਕੋ 15 ਕਿਲੋ, 6 ਦੰਦ ਆ ਜੀ।
ਛਿੱਗੀ ਆ।
ਹਾਂਜੀ ਹਾਂਜੀ।
ਲਓ ਵੀ 6 ਦੰਦ ਵੈੜ ਆ, ਬੱਚਾ ਵੀਰ ਸਤਨਾਮਾਂ ਦਾ ਵੀ ਮਰ ਗਿਆ, ਬਾਕੀ ਕੋਈ ਮਹੀਨਾ ਸਵਾ ਮਹੀਨਾ ਕੋਈ ਡੇਢ ਮਹੀਨਾ, ਠੀਕ ਹੈ ਜੀ, ਉਹ ਮੇਰਾ ਭਰਾ ਸਮਾਂ ਤੁਸੀਂ
ਦੇਖੋ
ਆਹ ਲਓ ਜੀ, ਛਿੱਗੀ ਆ ਪਿਓਰ, ਠੀਕ ਆ ਜੀ।
ਆ ਉਧਰ ਛੀਏ ਦੰਦ ਵੱਡੇ ਵੱਡੇ ਆ ਸੁੱਟਿਆ ਨਹੀਂ, ਵੇਖ ਲਓ।
ਆਹ ਦੇਖੋ ਜੀ, ਛਿੱਗੀ ਆ ਹਨਾ, ਆਹ ਕੰਨੀਆਂ ਖੜੀਆਂ ਹਨਾ।
ਹਾਂਜੀ,
ਲੈ ਵੀ ਕੰਨੀਆਂ ਖਲੋਤੀਆਂ ਨੇ, ਛਿੱਗੀ ਆ ਤੇ ਮਹੀਨੇ ਡੇਢ ਕੁ ਦੀ ਸੂਈ ਆ ਸਾਰੀ ਹੈ।
ਚੱਲੇ ਜੀ। ਹਾਂਜੀ ਹਾਂਜੀ, 40 42 45 ਦਿਨ ਵੀਰ ਜੀ ਹੋਏ ਹੋਣਗੇ।
ਆ
ਬਿਲਕੁਲ ਤਾਜ਼ੀ ਵੱਛੀ ਹੈ, ਦੁੱਧ 15 ਕਿਲੋ ਐ ਕੰਡੇ ਵਾਲੇ ਤੱਕ ਭੈਣ ਭਰਾ ਮਰਜ਼ੀ ਵਾਲੇ ਜੋਖੀ ਹੋਈ ਸੀ।
ਲਓ ਵੀ 15 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਬਗੈਰ ਬੱਚੇ ਤੋਂ ਹਨਾ।
ਹਾਂਜੀ ਹਾਂਜੀ,
ਬਾਕੀ ਲੇਵੇ ਦੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ।
ਜਵਾਬ ਪਸਮਾ ਬੜਾ ਸੋਹਣਾ ਲੱਗਾ, ਸੀਲ ਠੰਡੀ ਬੜੀ, ਵੰਗਾ ਪਾ ਜਿੱਦਾਂ ਮਰਜ਼ੀ ਚੋ, ਕੋਈ ਪਰਵਾਹ
ਠੀਕ ਆ, ਠੀਕ ਆ। ਇੱਕ ਵਾਰੀ ਹੋਰ ਇਹਨੂੰ ਤੋਰੀ ਵੀਰੇ ਮਾੜਾ ਜਿਹਾ। ਸੋ ਲੇਵੇ ਦੀ ਸਾਫ ਸੁਥਰੀ ਆ, ਮੁੱਠੀ ਮੁੱਠੀ ਥਣ ਆ।
ਬਾਹਰ ਨੂੰ।
ਬਾਕੀ ਮੇਰਾ ਭਰਾ ਆਪ ਤੁਸੀਂ ਨਖੇੜ ਚੈੱਕ ਕਰੋ, ਲੇਵਾ ਬਹੁਤ ਟਿਕਾਣੇ ਤੇ ਆ ਫਿਕਸ।
ਵੱਡੀ ਜਰਸੀ ਆ ਪੂਰੀ ਫੁੱਲ।
ਹਾਂ ਆ ਲਿਓ ਜੀ, ਨਹੀਂ ਚੰਗੀ ਆ ਬੱਚੀ, ਚੰਗੀ ਆ। ਦੁੱਧ ਕਿੰਨਾ ਕੁ ਦੱਸਿਓ ਜੀ?
15 ਕਿਲੋ ਵੀਰ ਜੀ ਕੰਡੇ ਵਾਲਾ ਦੁੱਧ ਇਹਦੇ ਕੋਲ।
15 ਕਿਲੋ ਦੁੱਧ ਕੰਡੇ ਵਾਲਾ, ਠੀਕ ਹੈ ਜੀ।
ਹਾਂ, ਦੁੱਧ ਨੇ ਹੋਰ ਵੱਧ ਜਾਣਾ ਨਾ, ਅੱਛੀ ਥੋੜੀ ਕਿਲੋ ਆਪਣਾ ਕੋਈ ਸੱਜਣ ਸੀਗਾ ਤੇ ਪ੍ਰੋਬਲਮ ਪੈ ਗਈ, ਉਹ ਆਪਾਂ ਪਸ਼ੂ ਲਏ ਵੀਰ ਕੋ ਚਾਰ, ਢਿੱਲ ਮੱਠ ਹੋ ਗਈ ਆ ਤੇ ਉਹਨਾਂ ਉਹਦਾ ਕਰਕੇ ਫਿਰ ਉਹਨੇ ਪਸ਼ੂ ਆਪਾਂ ਦੇ ਕੇ ਤੇ ਚਾਰ ਵਿੱਚੋਂ ਤੇ ਥੋੜ੍ਹੀਆਂ 5-4 ਦਿਨ ਦੇ ਵੈਸੇ ਤਾਂ ਬੰਦਾ ਢਿੱਲਾ ਵਾਠਾ, ਡੰਗਰ ਸਾਂਭੀ ਸੁਤਰੀ ਜਾਂਦੀ ਤੇ ਆਪਣੇ ਕੋਲ ਕੱਲ ਦੀਆਂ ਆਈਆਂ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਆਹਾ ਹਾ, ਠੀਕ ਹੈ ਵੀਰੇ।
ਹਾਂਜੀ,
ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ ਬੱਚੀ ਦੀ?
ਮੁੱਲ ਵੀਰ ਜੀ ਉਸ ਤਰ੍ਹਾਂ ਉਹਨਾਂ ਨੇ ਤਾਂ ਵੱਛੀ ਲਈ ਸਭ ਤੋਂ ਵੀ ਬਾਹਰ ਹੀ, ਤੇ ਚਲੋ ਹੁਣ ਬੱਚਾ ਬੁੱਚਾ ਮਰ ਗਿਆ, ਆਪਾਂ ਤਾਂ ਰੋਕਣਾ ਲਈ ਆ।
ਅੱਛਾ ਜੀ, ਹਾਂ ਹਾਂ,
ਆਪਾਂ ਮੁੱਲ 45 ਕਰਦੇ ਆ, ਇਹਦੀ 42,000 ਦੀ ਪਹੁੰਚ ਕਰ ਦਾਂਗੇ।
42 ਦੀ ਪਹੁੰਚ ਹੋਈ 100 ਕਿਲੋਮੀਟਰ ਹੀ।
ਹਾਂਜੀ ਹਾਂਜੀ, ਹਾਂ, 100 ਕਿਲੋਮੀਟਰ ਤੱਕ।
ਲਓ ਵੀ 100 ਕਿਲੋਮੀਟਰ ਹੀ ਪਹੁੰਚ ਹੋਊਗੀ, ਠੀਕ ਹੈ ਜੀ।
ਹਾਂਜੀ,
42,000 ਦੀ, ਕੋਈ ਵਿੱਚੋਂ ਲੈਸ ਲੂਸ ਪੂਰੇ ਦੀ?
40।
ਚਲੋ ਜੀ, ਪੂਰੇ 40,000 ਦੀ ਸੱਟ ਮਾਰਤੀ ਆ।
ਚਲੋ ਕੋਈ। ਹਾਂਜੀ,
40,000 ਦੀ ਰਾੜ ਹੋ ਜੂਗੀ 100 ਕਿਲੋਮੀਟਰ ਵਿੱਚ ਪਹੁੰਚ, 15 ਕਿਲੋ ਦੁੱਧ।
ਪੂਰੀ ਜ਼ਿਆਦਾ ਚੰਗੀ ਵੱਛੀ ਹੈ, ਵੱਡੀ ਜਰਸੀ ਹੈ। ਹਾਂਜੀ,
ਬਾਕੀ ਨਿੱਗਰਾ ਪੂਰੀ ਕਰਮ ਵਾਲੀ ਗੋਲੇ ਗਾਲੇ ਦੇ ਵਿੱਚ ਹੀ ਆ, ਐ ਗੁਲਾਈ ਗੁਲੀ ਪੂਰੀ ਆ, ਚੰਗਾ ਪਸੰਦ ਆਊਗੀ। ਇੱਧਰ ਸੈਕਿੰਡ ਨੰਬਰ ਤੇ ਫਿਰ ਸਤਨਾਮ ਇਹ ਵੈੜ ਆਪਣੇ ਕੋਲ ਸੂਈ ਆ
ਇਹ ਜਰਸੀ ਆ ਗਈ ਦੂਜਾ ਸੂਆ ਵੀਰ ਜੀ, ਸੂਈ ਪਰਸੋਂ ਦੀ।
ਪਰਸੋਂ ਦੀ। ਲਓ ਜੀ,
ਹਾਂਜੀ, ਅੱਜ ਤੀਜਾ ਦਿਨ ਹੋਇਆ ਬਣਾਇਆ ਤਾਂ 20 ਕਿਲੋ ਬੋਲਾ ਤਿਆਰ ਹੈ ਜੀ।
ਪਰਸੋਂ ਦੀ ਸੂਈ ਹੈ ਤੇ 20 ਕਿਲੋ ਬੋਲੇ ਦੋਸਤੋ ਇਹਦੇ ਥੱਲੇ ਰੈਡੀ ਆ।
ਸੀਲ ਠੰਡੀ ਬਹੁਤ ਆ।
ਬਾਕੀ ਥਣ ਤੁਸੀਂ ਵੇਖੋ, ਆ ਲਓ। ਮਗਰ ਕੀ ਇਹਦੇ ਬੱਚਾ?
ਵੱਛਾ ਜੀ
ਬੱਚਾ ਮਗਰ ਆ। ਸੂਆ ਕਿੰਨਵਾਂ ਸੀ ਇਹ?
ਦੂਜਾ ਦੂਜਾ।
ਦੂਜਾ ਸੂਆ, ਠੀਕ ਆ ਜੀ।
ਹਾਂ,
ਬੱਚਾ ਮਗਰ ਆ, ਦੂਜਾ ਸੂਆ ਤੇ 20 ਕਿਲੋ ਬੋਲਾ ਸਟਾਰਟਿੰਗ ਆ। ਹਾਈਟ ਕੱਦ ਮੀਡੀਅਮ, ਪਲੀ ਸੰਭੀ ਤੁਸੀਂ ਆਪ ਹੀ ਮੇਰਾ ਵੀਰ ਦੇਖ ਲਿਓ, ਪੂਰੀ ਪਲੀ ਸੰਭੀ ਆ, ਫੁੱਲ ਵਜਨ ਵਟਾ।
ਵਜਨ ਬਹੁਤ ਬਣਦੀ ਵੀ ਵੀਰ ਜੀ ਬਹੁਤ ਜ਼ਿਆਦੀ, ਫੁੱਲ ਬੜਾ ਫੁੱਲ ਹੀ ਬਣਦੀ ਕਰਮ ਵਾਲੀ।
ਆਹ ਦੇਖੋ, ਆਹ ਵੇਖੋ, ਆਪਾਂ ਬਿਲਕੁਲ ਜਿਵੇਂ ਜਿਵੇਂ ਨੇੜੇ ਜਾਂਦੇ ਉੱਪਰ, ਠੀਕ ਆ ਜੀ, ਬੰਦਾ ਵੇਖ ਕੇ ਵੀ ਕਿਹੜਾ ਪਸ਼ੂ ਡਰ ਜਾਂਦੇ ਆ। ਉਹ ਤਰ੍ਹਾਂ ਕਰਮ ਵਾਲੀ ਠੰਡੀ ਧੀਰੀ ਆ। ਇਹੋ ਜਿਹੇ ਜਾਨਵਰ ਨੂੰ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਗੀ। ਬਾਕੀ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਈਏ। ਆਹ ਲਓ,
ਮਾਰਦੇ ਦੋ ਦੋ ਇੱਥੇ।
ਆਹ ਲਓ, ਕਰੋ ਚੈੱਕ, ਠੀਕ ਹੈ ਜੀ।
ਇਹ ਕਰਦੀ ਕਮਲੀ ਜੀ।
ਆਹ ਦੇਖੋ, ਇਹ ਮਗਰਲੇ ਥਣ ਕਰੋ ਚੈੱਕ, ਆਹ ਦੇਖੋ।
ਹਾਂ, ਵਾਧੂ ਆ।
ਠੀਕ ਆ, ਠੀਕ ਆ। ਇਹ ਅਗਲੇ ਥਣਾਂ ਦੀ ਚੁਆਈ ਤੁਹਾਨੂੰ ਵਿਖਾ ਦਿੰਦੇ ਆ।
ਅਗਲੇ ਮਾਰਦੇ ਦੋ।
ਆ ਦੋ ਦੋ ਇੱਥੇ ਵੀ ਮਾਰ ਦਿਓ ਅਗਲੇ ਥਣਾਂ ਦੀ।
ਚਵਾ ਬਹੁਤ ਸੋਹਣਾ ਲੱਗਾ, ਚਵਾ ਦਾ ਘੰਟਾ ਬੰਦਾ।
ਨਹੀਂ ਨਹੀਂ, ਬਹੁਤ ਸੋਹਣੀ ਚੁਆਈ ਆ।
ਹਾਂਜੀ,
ਲਓ ਵੀ ਠੀਕ ਆ, 20 ਕਿਲੋ ਬੌਲੇ ਦੀ ਸਟਾਰਟਿੰਗ ਹੈ। ਵੀਰ ਸਤਨਾਮ, ਕੀ ਮੁੱਲ, ਕੀ ਡਿਮਾਂਡ ਹੋਊਗੀ?
ਮੁੱਲ ਵੀ ਜੀ ਮੈਂ ਵੱਛੀ ਦਾ 75 ਵੀ ਕਰ ਲਈਏ ਤੇ ਦੁੱਧ ਬੜਾ ਵਾ, ਦੁੱਧ ਵੱਛੀ ਨੇ 25 ਪਲੱਸ ਹੋ ਜਾਣਾ ਘਰ ਵਾਲੇ ਨੇ।
ਆ ਆ ਹਾਂ,
ਸਟਾਰਟਿੰਗ ਬੜੀ ਚੰਗੀ ਕੀਤੀ ਆ। ਆਪਾਂ 72,000 ਦੀ ਪਹੁੰਚ ਕਰ ਦਾਂਗੇ ਜੀ।
72 ਦੀ,
ਹਾਂਜੀ, ਹਜ਼ਾਰ ਹੋਰ ਛੋੜ ਕੇ 71 ਦੀ ਦੇ ਦਾਂਗੇ।
71 ਦੀ।
ਹਾਂਜੀ,
70 ਚੋਂ ਹਜ਼ਾਰ ਛੱਡਦਾ।
ਜ਼ਿਆਦਾ ਧੱਕਾ ਨਹੀਂ,
ਨਹੀਂ ਧੱਕਾ ਕੋਈ।
ਨਹੀਂ, ਕੋਈ ਧੱਕਾ ਨਹੀਂ ਆਉਂਦਾ।
ਵੱਛੀ ਚੰਗੀ ਆ ਨਾ।
ਇੱਕ ਘੱਟ 70 ਦੀ, ਇੱਕ ਘੱਟ 70 ਦੀ ਇਹ ਜਿਹੜੀ ਇਹ ਪਹੁੰਚ ਹੋ ਚੁੱਕੀ, ਠੀਕ ਹੈ ਜੀ, 100 ਕਿਲੋਮੀਟਰ ਦੇ ਵਿੱਚ।
ਏਕੜ 70।
ਆਹ ਬੱਚਾ ਜੇ ਮਗਰ, ਤਸੱਲੀ ਨਾਲ ਵੇਖ ਲਓ, ਠੀਕ ਹੈ ਜੀ।
ਆ ਗੱਲਾਂ ਨਾਲ ਬੰਦੇ ਤੋਂ।
ਨਾੜੂਆ ਨਾਲ ਆ ਬੱਚੇ ਦੇ, ਆਹ ਦੇਖੋ ਪੂਰਾ ਬੱਚਾ ਬਿਲਕੁਲ ਠੀਕ ਆ। ਤੇ ਪਸੰਦ ਆਊਗੀ ਵੀਰਾਂ ਨੂੰ, ਮੁੱਠੀ ਮੁੱਠੀ ਥਣ ਆ। ਇੱਧਰ ਇੱਕ ਤੀਜੇ ਨੰਬਰ ਤੇ ਆ ਗਈ, ਵਿਖਾ ਦੇਣੇ, ਝੁੰਗੀ ਆ ਗਈ, ਝੁੰਗੀ ਵਿਖਾ ਦਿੰਦੇ ਆ ਤੁਹਾਨੂੰ।
ਹਾਂਜੀ, ਦੂਜਾ ਸੂਆ ਸੂਈ ਹੈ ਜੀ ਝੁੰਗੀ,
ਬਾਹਰ ਤੀਜਾ ਸੂਈ ਆ, ਦੂਜੇ ਕਾਲ ਦੀ ਸੂਈ ਹੈ ਵੀਰ ਸਤਨਾਮ।
ਦੂਜੇ ਕੱਲ ਦੀ ਸੂਈ ਵੀਰ ਜੀ।
ਹੋ ਗਈਆਂ ਦੋ ਚਵਾਈਆਂ।
ਹਾਂਜੀ ਹਾਂਜੀ,
ਲਓ ਵੀ ਦੋ ਚਵਾਈਆਂ, ਬੱਚਾ ਕਿ ਬੱਚੀ?
ਵੱਛਾ ਜੀ।
ਮਗਰ ਬੱਚਾ ਇਹਦੇ ਵੀ, ਠੀਕ ਆ ਜੀ।
ਐਂ ਕਰਨਾ
ਸੋ ਦੂਜਾ ਸੂਆ, ਬੱਚਾ ਮਗਰ ਆ, ਝੁੰਗੀ ਆ ਗਈ ਹੈ, ਠੀਕ ਹੈ ਜੀ। ਤੇ ਵੈਸੇ ਦੋ ਕੁ ਜਿਹੜੀਆਂ ਚਵਾਈਆਂ ਦੀਆਂ ਕਰ ਦਿੱਤੀਆਂ ਨੇ।
ਬੋਲਾ ਇਹਦੇ ਕੋਲ ਕਰਮਾਂ ਵਾਲੀ ਕੋਲ 13 14 ਕਿਲੋ ਸਟਾਰਟਿੰਗ ਜੀ।
13 14।
ਹਾਂਜੀ,
ਲਓ ਜੀ, 13 14 ਕਿਲੋ ਸਟਾਰਟਿੰਗ ਆ, ਕਿਉਂਕਿ ਦੋ ਕੁ ਚਵਾਈਆਂ ਜਿਹੜੀਆਂ ਕੀਤੀਆਂ ਨੇ ਉਸ ਬਿਹਾਫ ਤੇ ਜਿਹੜੀ ਆਪਾਂ ਗੱਲ ਕਰਦੇ ਪਏ ਆ, ਠੀਕ ਹੈ ਜੀ। ਬਾਕੀ ਪਲੀ ਸੰਭੀ ਤੁਸੀਂ ਵੇਖੋ, ਪੂਰੀ ਮੱਝਾਂ ਵਰਗੀ ਜੰਮੀ ਪਲੀ ਆ, ਵਜਨ ਵਟਾ ਬਹੁਤ ਆ, ਥਣ ਰੋਕ ਰੋਕਦਾ ਹੀ ਹੈ ਕਰਮਾਲੀ ਨੂੰ, ਠੀਕ ਹੈ ਜੀ। ਲੇਵੇ ਦੀ ਬਣਤਰ ਤੁਸੀਂ ਆ ਸਾਹਮਣੇ ਦੇਖ ਰਹੇ ਜੀ। ਹੁਣ ਇਸ ਵਕਤ 13 14 13 14 ਕਿਲੋ ਬੋਲਾ। ਸੋ ਨਾੜੂਆ ਇਹਦੇ ਵੀ ਬੱਚੇ ਦੇ ਨਾਲ ਹੀ ਹੈ ਪੂਰਾ, ਤੁਸੀਂ ਦੇਖੋਗੇ ਨਾੜੂਆ ਇਹਦੇ ਵੀ ਬੱਚੇ ਦੇ ਨਾਲ ਆ ਬਿਲਕੁਲ। ਆ ਮਰਾ ਦੋ ਧਾਰਾਂ, ਮਾਰ ਦੋ, ਮਾਰ ਦੋ, ਲਾ ਦੋ ਬੱਚਾ ਲਾ ਕੇ ਮਾਰ ਦੋ, ਦੋ ਦੋ ਚਾਰ ਚਾਰ ਧਾਰਾਂ।
ਲਾ ਦੇ ਮਾਰ ਦੇ। ਠੰਡੀ ਬਹੁਤ, ਇਹਨੂੰ ਵੰਗਾ ਮੁੰਗਾ ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ।
ਠੀਕ ਆ ਜੀ।
ਹਾਂ, ਤੇ ਇਦਾਂ ਮਾਰਦੇ ਬਸ, ਪਸੋਂ ਤੇ ਪੈਣਾ ਹੀ ਉਹਦੇ ਪਸੋਂ
ਲੈ ਵੀ
ਤੇ ਛੱਡ ਦੇ, ਮਾਰ ਦੇ ਦੇ।
ਮਾਰ ਦੇ ਨੇ ਕਰਮਾਂ ਵਾਲੀਆਂ, ਕੀ ਆਖਣਾ ਹੈ।
ਆ ਨਹੀਂ, ਠੰਡੀ ਸਮਾਨ ਵਿੱਚ ਠੰਡਾ ਚਵਾਈ ਦਾ ਮਾਲ, ਸਾਫ ਸੁਥਰਾ ਤੇ ਠੰਡਾ।
ਉਹ ਬੱਲੇ ਬੱਲੇ ਬੱਲੇ,
ਮੋਟਰ ਹੀ ਚੱਲਦੀ ਹੋਵੇ।
ਲੈ ਵੀ ਇਹ ਕੋਈ ਫੱਟੀ ਵਾਲੀ ਨਹੀਂ, ਕੋਈ ਗੰਨੇ ਵਾਲੀ ਨਹੀਂ, ਇਹ ਕੀ ਬਣ ਗਿਆ ਹੈ? ਇਹ ਤਾਂ ਢੱਕਣ ਹੀ ਖੁੱਲ ਗਿਆ ਹੁੰਦਾ ਕੋਈ।
ਵੇਖੋ ਤਾਂ ਢੱਕਣ ਢੱਕਣ ਆ।
ਵੇਖਾ ਜਵਾਈ ਭਾਈ।
ਨਹੀਂ ਨਹੀਂ, ਗਰਲ ਕਰ ਲਈ ਇਹਨੂੰ ਆਂਦੇ। ਵੇਖੋ ਮੇਰੇ ਭਰਾਵੋ, ਇਹਨੂੰ ਆਂਦੇ ਅਸਲ ਦੇ ਗੂਠੇ ਵਰਗੀ ਮੋਟੀ ਦਾ।
ਆ ਜੀ ਆ ਤੇ ਬਸ ਫਿਰ ਰੋਡ ਵਾਜੂ ਨਹੀਂ।
ਬਸ ਬਸ ਬਸ, ਆਹ ਤਾਂ ਮੈਨੂੰ ਲੱਗਾ 5-4 ਸਕਿੰਟਾਂ 'ਚ 1.5 ਕਿਲੋ ਦੁੱਧ ਵਰ ਗਿਆ ਸਾਨੂੰ।
ਕਿੰਨਾ ਦੁੱਧ ਚੋਇਆ ਗਿਆ
ਆਹੋ,
ਹਾਂ ਆਹ ਨਹੀਂ ਨਹੀਂ ਨਹੀਂ, ਬੜੀ ਮੋਟੀ ਧਾਰ ਕਰਮ ਵਾਲੀ ਨੂੰ ਲੱਗੀ ਆ।
ਆਹ ਤੱਕ ਚਲ ਗਿਆ ਕਿਲੋ ਦੁੱਧ।
ਚਵਾਈ ਬਹੁਤ ਹੀ ਲੱਗੀ ਹੋਈ, ਠੰਡੀ ਹੋਈ ਜੀ, ਕੋਈ ਵੰਗੇ ਦੀ ਪਰਵਾਹ ਨਹੀਂ, ਕੋਈ ਲੈਣਾ ਦੇਣਾ ਨਹੀਂ, ਜਿਸੇ ਤਰ੍ਹਾਂ ਪੈਰ ਕਰਤਾ ਕਰਤਾ ਬਸ।
ਨਹੀਂ, ਚੋਣ ਚਵਾ ਵੀ ਬਿਲਕੁਲ ਮੰਨਣੀ ਪਊਗੀ। ਸੋ ਚੋਣ ਚਵਾ ਵੀ ਮੰਨਣੀ ਪਊਗੀ ਕਰਮ ਵਾਲੀ ਨੂੰ।
ਹਾਂਜੀ,
ਬਾਕੀ ਇਧਰ ਕੋਈ ਫੇਰ ਆਪਾਂ ਵੇਨਸ ਵੂਨਸ ਵਿਖਾ ਦਿੰਦੇ ਆ, ਲੇਵੇ ਦੀ ਤੁਸੀਂ ਚੈੱਕ ਕਰੋ। ਬਾਕੀ ਥਣ ਬਹੁਤ ਸਵਾਦੀ ਹੈ, ਮੁੱਠੀ ਮੁੱਠੀ ਥਣ ਆ। ਆਹ ਦੇਖੋ ਜੀ, ਓਕੇ ਸਤਨਾਮ, ਕੀ ਵੀਰ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵਜਨ ਦੇ ਹਿਸਾਬ ਨਾਲ ਭਾਵੇਂ 50 ਹੀ ਕਰ ਲਈਏ, ਮੁੱਲ ਆਪਾਂ ਜ਼ਿਆਦਾ ਨਹੀਂ ਕਰਨਾ, ਇਹਦੀ 45,000 ਦੀ ਪਹੁੰਚ ਕਰ ਦਾਂਗੇ।
ਆ 45 ਦੀ।
ਹਾਂਜੀ ਹਾਂਜੀ, ਬਿਲਕੁਲ ਥੋੜਾ ਜੈਨੂਅਨ ਮੁੱਲ ਕਰਨਾ। ਵਜਨ ਵਾਲੀ ਵੱਛੀ ਆ, ਦੁੱਧ ਹੋ ਸਕਦਾ ਭਾਵੇਂ 20 ਚਵਾ ਦੇ, ਜਿੰਨੀ ਸਟਾਰ ਸਟੂਰਿੰਗ ਬੜੀ ਚੰਗੀ ਆ।
ਆ ਠੀਕ ਆ ਬਈ।
ਹਾਂਜੀ,
ਲਓ ਵੀ ਇਹ 45,000 ਦੀ ਅਵਾਰਡ ਮਿਲ ਜੂਗੀ ਵੀਰਾਂ ਨੂੰ, ਠੀਕ ਆ ਜੀ।
42,000 ਦੇ ਦਾਂਗੇ ਸ਼ਾਹ,
ਆਹਾ ਹਾ, ਇਧਰੋਂ ਤਾਂ ਕੰਮ ਹੀ ਰਹਿ ਗਿਆ ਜੇ।
ਜ਼ਿਆਦਾ ਨਾ ਸੁੱਟੀ ਜਾਇਆ ਕਰ ਮਾਮਾ।
42,000 ਦੇ ਦਾਂਗੇ, ਕੋਈ ਗੱਲ ਨਹੀਂ।
ਆਏ 42,000 ਦੀ, ਲੈ ਵੀ 42,000 ਦੀ।
ਹਾਂਜੀ ਹਾਂਜੀ,
ਚਲੋ ਜਿੰਨਾ ਵੀ ਫਾਇਦਾ ਹੋ ਸਕਦਾ ਚਲੋ ਭਰਾ ਕਰਦੇ ਆ,
ਭੈਣ ਭਰਾ ਲੈਣਗੇ ਸ਼ਾਹ ਜੀ, ਫੇਰ ਅਸੀਂ ਪਰਸੋਂ ਨੂੰ ਆਉਣ ਵਾਲੇ ਬਣਾਂਗੇ। ਮੁੱਲ ਜ਼ਿਆਦਾ ਦਾ ਫਾਇਦਾ ਕੋਈ ਨਹੀਂ ਗਾ।
ਆਉਣ ਵਾਲੇ ਬਣਾ ਬਸ ਵੀਰੇ ਬਸ ਬਸ।
ਉਹ ਵੀ ਹੈਗੀ, ਚਲੋ ਮਾਲ ਸੁਥਰਾ ਵਜਨ ਵਾਲਾ ਨਾ, ਮਾਲ ਛੋਟਾ ਹੁੰਦਾ ਹੈ ਨੀਗਾ।
ਹਾਂ, ਗੱਲ ਸਵਾਦ ਇਹੋ ਹੀ ਹੈ ਵੀ ਕੱਪ ਭੈਣ ਭਰਾ ਖਰੀਦਣ ਵਾਲਾ ਵੀ ਸੌਖਾ ਰਵੇ, ਵਜਨ ਨਾ ਪਵੇ ਜੇਬ ਤੇ ਨਾ ਕਿਸੇ ਦੇ।
ਹਾਂ, ਇਹਦੀ ਵੇਖੋ ਨਾੜਾ ਵੇਖੋ ਤੁਰਿਆ ਕਿੱਦਾਂ ਦੇਖੋ।
ਚਲੋ
ਸ਼ਾਹ ਜੀ ਨੇ 15-16 ਕਿਲੋ ਬਾਹਲਾ ਮਾਲੀ ਦੇ ਦੁੱਧ ਕੱਢੀ ਜਾਣਾ, ਹੁਣ ਅੱਜ 12-13 ਕਿਲੋ ਬਾਹਲੇ ਚ ਕੱਲ ਦੀ ਸਟਾਰਟ ਹੋਈ।
ਤਾਂ ਦੁੱਧ ਚਵਾਈ ਚੱਲੂਗੀ। ਆਹਾ, ਲਹੂ ਰਾਤ ਵਾਲੀ ਹੈ, ਬਾਕੀ ਚਬਾਊਗੀ ਕਰਮ ਵਾਲੀ ਹੈ, ਪਲੀ ਪਲੋਸੀ ਬੜੀ ਹੈ।
ਬੜੀ ਵੇਖੋ ਠੰਡੀ ਹੈ,
ਹਾਂਜੀ ਹਾਂਜੀ,
ਲਓ ਵੀ ਦੁੱਧ ਤਾਂ ਚਬਾਊ ਚਬਾਊ ਕਰਮ ਵਾਲੀ, ਠੀਕ ਹੈ ਜੀ। ਸੋ ਇਹ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਅੱਗੇ ਤੁਹਾਨੂੰ ਵਿਖਾ ਦਿੰਦੇ ਇੱਕ ਕ੍ਰੋਸ ਬਰੀਡ ਦੇ ਵਿੱਚ ਆ ਗਈ ਐਰ ਸ਼ਹਿਰ 'ਚ।
ਐ ਸ਼ਹਿਰ ਆ ਗਿਆ ਜੀ।
ਤੇ ਇਹ ਸਤਨਾਮ ਕੀ ਵੀਰ ਡਿਟੇਲ ਆ?
ਇਹਦਾ ਵੀਰ ਜੀ ਬੱਚਾ ਨਹੀਂ ਹੈਗਾ, ਇਹਨੂੰ ਬਣੀ ਨੂੰ ਕੋਈ 35-36 ਦਿਨ ਉਹਨਾਂ ਦੱਸਿਆ ਆਪਾਂ ਨੂੰ ਘਰ ਵਾਲਿਆਂ ਨੇ।
35 ਤੋਂ 36 ਦਿਨ।
ਹਾਂਜੀ ਹਾਂਜੀ, ਤੇ ਇਹਦੇ ਕੋਲ ਦੁੱਧ ਲੈ ਰਹੇ 12-13 ਕਿਲੋ ਹੋਊਗਾ।
ਅੱਛਾ ਜੀ, 12-13 ਕਿਲੋ ਦੁੱਧ।
ਹਾਂਜੀ,
ਲਓ ਜੀ 12-13 ਕਿਲੋ ਦੁੱਧ, 35-36 ਦਿਨਾਂ ਦੀ ਬਣੀ ਸੋਰੀ ਆ। 12-13 ਕਿਲੋ ਦੁੱਧ ਮੇਰਾ ਭਰਾ ਕੋਈ ਵੀ ਚੋ ਕੇ ਤਸੱਲੀ ਕਰ ਲੇ।
ਖਾਣੇ ਵੇਖੋ ਮੱਝਾਂ ਵਾਲਾ ਲੱਗਾ
ਐਰ ਸ਼ਹਿਰ ਦੇ ਵਿੱਚ ਕ੍ਰੋਸ ਬਰੀਡ, ਡੱਬੀ ਤੁਸੀਂ ਵੇਖੋਗੇ ਲਾਲ ਡੱਬੀ ਹੈ, ਚਿੱਟੀ ਦੇ ਵਿੱਚ ਲਾਲ ਡੱਬੀ ਆ। ਤੇ ਥਾਣੇ ਨੂੰ ਵੀ ਕਰਮਾਂ ਨੂੰ ਰੋਕ ਰੋਕ ਤੇ ਲੱਗਾ ਤੇ ਮੋਟਾ ਗੋਲ ਗੋਲ ਬਹੁਤ ਜ਼ਿਆਦਾ ਕਾਇਮ ਆ।
ਠੰਡੀ ਬੜੀ ਹੈ ਸਾਰੀ।
ਤੇ ਧੀਰੀ ਧੀਰੀ ਸੇਲਸ ਲਾਗੇ ਵੀ ਬੜੀ ਆ।
ਇੰਨੀ ਇਹ ਵੀ ਬਹੁਤ ਆ। ਹਾਂ, ਇੱਥੇ ਇੱਕ ਚਲਾਵੇ ਥੱਲੇ ਭਾਵੇਂ
ਆਹ ਵੇਖੋ, ਇਹ ਸ਼ਾਹ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਕੇ ਚਵਾਈ ਕਰਨ ਲੱਗ ਪੈਂਦਾ, ਇਹ ਨਹੀਂ ਵੀ।
ਚਾਹ ਲੈਂਦਾ ਵੀ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਮੁੜ ਕੇ ਚਵਾਈ ਕਰਨੀ ਪਏ।
ਹਾਂ, ਆਹ ਵੇਖੋ ਜੀ,
ਤੇ 19 20 ਨਾ ਉਹਲੇ ਥਾਂ ਚ 19 20 ਜੀ, ਮਤਲਬ ਵੇਖ ਮੜੀ ਜੀ ਉਹ 19 20 ਇਹ ਨੁਕਸ ਕੋਈ ਨਹੀਂ, ਸਰੂ ਸ਼ੁਰੂ ਸਾਫ ਆ, ਮਾਰੀ ਜੀ ਰੱਖਦੀ ਪੂਰ।
ਭੂਰ ਮਾੜੀ ਫੁਹਾਰ ਜੀ। ਠੀਕ ਆ ਠੀਕ ਆ। ਲੈ ਵੀ ਆ ਮੇਰਾ ਭਰਾ ਵੇਖ ਲਓ, ਠੀਕ ਹੈ।
ਉਹ ਇਸੇ ਇਕੱਲੇ ਦੇ, ਬਾਕੀ ਤਿੰਨ ਓਕੇ ਆ।
ਲੈ ਵੀ ਇਹ ਤਾਂ ਮਨਾ ਵੀ ਚੋਬਰ ਨੇ ਕੀਲ ਕੇ ਖਿਲਾਰਤੀ ਫੜ ਕੇ।
ਆ ਕੀਲ ਕੇ ਕੀਲ ਖਿਲਾਰ ਦਿੰਦਾ, ਇਹ ਬੰਦੇ ਕੀਲ ਕੇ ਖਿਲਾਰ ਦਿੰਦਾ ਇਹ ਕੋਈ
ਆਹ ਲੈ ਵੀ ਹੈ।
ਵੇਖ ਲਓ, ਨਹੀਂ ਦੂਜੇ ਬੰਨੇ ਬਹਿ ਕੇ ਰਮਾਇਆ ਕੋਈ ਵੇਖ ਲਓ, ਪੂਰੀ ਚੁੱਕੀ ਖਲੋਤੀ ਰਮਾਈ।
ਨਹੀਂ ਨਹੀਂ, ਇਹੋ ਜਿਹਾ ਧੀਰਾ ਪਸ਼ੂ ਚਲੋ ਕਿੱਥੋਂ ਮਿਲਦਾ ਹੀ ਹੈ।
ਆ ਵੇਖ ਲਓ, ਆਪ
ਲਓ ਵੀ ਸੀਲ ਸਾਊ ਠੰਡੀ ਧੀਰੀ, ਆ ਲੈ
ਇਹ
ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚਲੋ, ਠੀਕ ਹੈ ਜੀ।
ਪਸੰਦ ਪਾਇਆ ਲੱਗੀ ਜੇ ਮੂਲ ਕੀ।
12-13 ਕਿਲੋ ਦੁੱਧ, 35 ਦਿਨਾਂ ਦੀ ਕਰਮ ਵਾਲੀ ਕੇ ਬਣੀ ਸੋਰੀ ਆ, ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦੀ ਕਿਸਮਤ ਤੇ।
ਹਾਂਜੀ, ਨਿਕਲ ਆਉਣੀ ਕ੍ਰਾਸ ਬਰੀਡ ਦੀ ਹੈਗੀ, ਇਹਨੇ ਕੀ ਆਖਣਾ ਕੰਮ ਆ ਇਹਨੇ, ਨਾਲੇ ਜੰਮੀ ਬਲੀ ਹੈ ਕਿਹੜੀ ਉਹੋ ਜੀ।
ਆ ਲਓ ਵੀ ਕਰੋ ਚੈੱਕ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਮਿੱਠੇ ਮਿੱਠੇ ਜਿਹੇ ਮੁੱਲ ਨੇ, ਜਾਇਜ਼ ਜਾਇਜ਼ ਸਾਰੇ ਭਰਾਵਾਂ ਨੂੰ ਪਸ਼ੂ ਦੇ ਦਿੰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਹਰ ਵਾਰੀ ਵੈਸੇ ਛੋਟੇ ਛੋਟੇ ਮੁੱਲ ਹੁੰਦੇ ਆ, ਕਦੀ ਕੋਈ ਵਾਧੂ ਘਾਟੂ ਜ਼ਿਆਦਾ ਰੇਟ ਨਹੀਂ ਕੀਤਾ ਗਿਆ। ਲੈ ਵੀ ਫਿਰ ਸਤਨਾਮ, ਬਾਕੀ ਭਾਵੇਂ ਕੋਈ ਚਾਹ ਪਾਣੀ ਡੰਗਾ ਸਾਰੀ ਚਲੇ, ਚਾਹੇ ਕੋਈ ਦੋ ਸਿਰ ਦੁੱਧ ਡੇਅਰੀ ਤੇ ਪਾਈ ਚੱਲੇ।
ਵਧੀਆ ਵੀਰ ਜੀ, ਇਹਦੇ ਦੁੱਧ ਮਾੜਾ ਮੋਟਾ ਹੱਥ ਰੱਖਿਆ, ਦੁੱਧ ਨੇ 12 ਕਿਲੋ ਦੇਈ ਜਾਣਾ ਇਹਨੇ।
ਕੀ ਮੁੱਲ ਵੀ ਹੈ, ਕਿੰਨੇ ਦੀ ਦੇ ਦਈਏ?
ਇਹ ਮੁੱਲ ਜਿਸ ਤਰ੍ਹਾਂ ਸੀਸ ਲੱਖ 35 ਭਾਵੇਂ ਵੱਟ ਲਈਏ, ਪਰ ਆਪਾਂ ਨਹੀਂ 35 ਵੱਟਣਾ, ਆਪਾਂ 32,000 ਰੁਪਏ ਵੱਟਣਾ।
ਆ 32,000।
ਹਾਂ,
ਚੱਲ 30 ਦੀ ਦੇ
ਉਹ ਸਾਰੀਆਂ ਜੋ ਨਾ
ਚੱਲ ਕੋਈ ਨਹੀਂ,
ਇੱਕ ਅੱਧੀ ਦੇ ਮਾਮਾ ਮੈਨੂੰ ਕਰ ਹੈ।
30,000 ਦੀ ਦੇ ਦਾਂਗੇ ਭਾਈ, 30,000 ਦੀ ਤਾਂ ਦੇਣੀ ਨਹੀਂ ਕਿ 12-13 ਕਿਲੋ ਦੁੱਧ ਤੇ ਮੰਗੇ ਠੰਡੀ
ਚਲੋ ਠੰਡੀ ਬੜੀ ਜੀ
ਹਾਂ
ਧੀਰੀ ਭਾਵੇਂ 10।
ਇਹ ਤਾਂ। ਚਲੋ ਮੇਰੀ ਗੱਲ ਸੁਣ, ਜਿੰਨਾ ਲੇਵਾ ਤੇ ਜਿੰਨਾ ਸਾਲ ਲੱਗਾ ਬੱਚੇ ਬੱਚੇ ਦਾ ਕੰਮ ਕਰਕੇ ਭਾਵੇਂ 45 ਦੀ ਵੇਚ ਲਈਏ, ਪਰ ਆਪਾਂ ਏਦਾਂ ਲਈ ਤੇ ਆਪਾਂ ਨੂੰ ਜਲ ਪਾਣੀ ਮਿਲ ਜਾਏ ਤੇ ਲੈ ਕੇ
ਅਸੀਂ ਉਹ ਕੰਮ ਕਰਨਾ ਨਹੀਂ ਗਾੜੀ।
ਆ ਨਹੀਂ ਕਾਹਨੂੰ,
ਜਾਣਾ ਆਪਾਂ ਜਲ ਪਾਣੀ।
ਦੇਖੋ ਕੋਈ ਕਿਤੇ
ਨਹੀਂ ਨਹੀਂ ਕੋਈ ਨਹੀਂ।
ਹਾਂ, ਐਵੇਂ ਗਲਤ ਕੰਮ
ਭਾਵੇਂ
ਚਲੋ ਜਿਹੜੇ ਹਿਸਾਬ ਵੰਡ ਦਾ ਪਸ਼ੂ ਉਤਰੇ ਵੇਖਦੇ।
ਕਰਕੇ ਭਾਵੇਂ ਮੰਨ ਲਓ ਹੁਣ ਜਿੱਦਾਂ ਨਾ ਆਵੇ ਪੈਂਦੀ ਸੀ ਤੇ ਟੀਕਾ ਭਰਿਆ
ਆ ਵੇਖੋ ਤੁਹਾਨੂੰ ਉਸੇ ਵੇਲੇ
ਹਾਂ
ਹਨਾ, ਤੇ ਮੁੜ ਕੇ ਗਾਂ ਗੱਭਣ ਨਿਕਲੇ, ਮੁੜ ਕੇ ਕਿੱਦਾਂ ਮੂੰਹ ਹੋਣਾ, ਇਹਦਾ ਕੰਮ ਤੇ ਕਰਨਾ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਕੰਮ ਕਰਾਂਗੇ ਸਾਫ ਸੁਥਰਾ ਜਦੋਂ ਤੱਕ ਹੋਏਗਾ।
ਇਹ ਭੈਣ ਭਰਾ ਆ ਵੇਖ ਲਓ।
ਉਸੇ ਵੇਲੇ ਤੁਹਾਨੂੰ ਪੈਂਦੀ ਭਾਵੇਂ 10 ਹੀ ਚਲੋ ਇਹਨੂੰ ਇਹ ਮੈਂ
ਆ ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ।
ਕਿਆ ਕਰਨ ਵਾਲੀ
ਨਹੀਂ ਨਹੀਂ ਚੰਗੀ ਹੈ। ਵੇਖੋ ਉਸੇ ਪਸਮਾ ਇਹਨੇ ਸੁੱਟ ਆਉਣਾ, ਲਾ ਆਉਣਾ ਕਰਮਾਂ ਵਾਲੀ ਨੇ।
ਹਾਂਜੀ,
ਲਾ ਹੀ ਹੈ ਸ਼ਾਹ ਜੀ।
ਲਾ ਇਹ
ਆ
ਲੈ
ਬੜਾ ਥਣ ਬਹੁਤ ਬਣਾਉਂਦੀ।
30,000 ਦੀ ਹੈ।
ਮੈਂ ਨਾ ਭਾਵੇਂ ਮਗਰ ਦੀ ਹੋਵੇ, ਜਿੱਧਰ ਦੀ ਮਰਜ਼ੀ ਚੋਈ ਜਾਓ ਕਰਮ ਵਾਲੀ
30,000 ਦੀ ਆ।
ਮੈਂ ਨਾ ਵਿਆਹ ਕਰੀ ਚਲੋ ਤਸੱਲੀ।
ਨੂੰ ਲੱਗ ਥੋੜਾ ਨਾ
ਸੀਲ ਬਹੁਤ ਜ਼ਿਆਦੀ ਹੈ।
ਆਹ ਵੇਖੋ,
ਮਾਲ ਸਾਰੇ ਵਿੱਚ ਠੰਡਾ ਮਾਲ ਅਸੀਂ ਤੁਹਾਨੂੰ ਪਤਾ ਗਰਮ ਗਰਮ ਲੈਂਦੇ ਨਹੀਂ।
ਨਹੀਂ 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 ਇਹ ਬੰਦਾ ਉਹ ਆ ਵੀ ਜਿਹੜਾ ਥੱਲਿਓਂ ਆਪ ਲੰਘ ਲੰਘਾ ਕੇ ਤਸੱਲੀਆਂ ਕਰਕੇ ਲੈਂਦਾ।
ਇਹ ਥੋੜਾ ਵੀ ਕੋਈ ਛੜਾ ਚਲਾਊਗੀ ਕਰਮ ਵਾਲੀ।
ਫੇਰ
ਮਾਲ ਇਹ ਨਹੀਂ ਵੀ ਕੱਚੇ ਪੈਰੀ ਕਿਤੇ ਗਲਤ ਹਨਾ ਪਸ਼ੂ ਲੈਂਦਾ।
ਇਹ ਜੇ ਵਾਲੇ ਤਸੱਲੀਆਂ ਹੈਗੀਆਂ ਫੇਰ ਹੀ ਬਹਿ ਕੇ ਉੱਧਰ ਦੂਜੇ ਡੰਗਰ ਕੋਲੇ ਬਹਿ ਤੋਂ ਡਰਨਾ ਕੀ ਪਤਾ ਨਹੀਂ ਕੀ ਹੋਊ।
ਨਾ ਜੀ ਨਾ, ਆ ਮੂੰਹ ਮੱਥਾ ਸਾਰਿਆਂ ਨੂੰ ਪਿਆਰਾ ਜੀ।
ਆਹ ਬਸ।
ਲੈ ਫਿਰ ਸਤਨਾਮ ਇੱਕ ਵੱਡੀ ਵਹਿੜ ਆ ਗਈ ਆਪਣੇ ਕੋਲ।
ਹਾਂਜੀ, ਇਹ ਤੀਜੇ ਸੂਏ ਵੀਰ ਜੀ ਕਿ ਮਤਲਬ ਹੈਗੀ ਜੀ, ਤੇ ਇਹ ਆਪਣੇ ਸੱਜਣ ਤੋਂ ਲਈ, ਉਹਨੇ ਆਖਿਆ ਵੀ 1.5 ਮਹੀਨਾ ਹੋਇਆ ਟੀਕਾ ਭਰਾਇਆ ਤੇ ਗਾਂ ਨੀ ਕੀ ਬੋਲੀ, ਤੇ ਦੁੱਧ ਇਹਦੇ ਕੋਲ ਵੀ ਆਇਆ ਤੇ 13 ਜੇ 13.5 ਜੇ।
ਲੈ ਵੀ ਤੀਜਾ ਸੂਆ। ਅੱਛਾ ਜੀ, 13 13.5।
ਹਾਂਜੀ, ਬਹੁਤ ਵੱਡੀ ਗਾਂ। ਤੁਹਾਨੂੰ ਦੱਸਿਆ ਵੀ ਚਾਰ ਪਸ਼ੂ ਲੈ ਵੀਰ ਢਿੱਲਾ ਮੱਠਾ ਸੀਗਾ, ਥੋੜਾ ਮਾਲ ਰੁਲਿਆ, ਚਲੋ ਸਾਡੇ ਕੋਲ ਆ ਕੇ ਢਿੱਡ ਢੁੱਡ ਭਰ ਲੱਗ ਪਈਆਂ ਵਿਚਾਰੀਆਂ।
ਆ ਅੱਗੇ ਬਣੀ ਸੋਰ ਕਿੰਨੇ ਟਾਈਮ ਦੀ?
1.5 ਮਹੀਨੇ ਦੀ।
1.5 ਮਹੀਨੇ ਦੀ।
ਹਾਂ, ਬਹੁਤ ਤਗੜਾ ਕਰਦੇ ਹੈਗੇ।
ਲੈ ਵੀ ਸਤਨਾਮ ਕੱਦ ਵੀ ਤੇਰੇ ਜਿੱਡਾ ਹੀ ਆ। ਲਓ ਵੀ ਕੱਦ ਵੀ ਪੂਰਾ ਵੱਡਾ ਮੇਰੇ ਭਰਾਵੋ। ਆਹ ਵੇਖੋ, ਅਕਸਰ ਆਪਾਂ ਚਲੋ ਵੱਡੀਆਂ ਵਹਿੜਾਂ ਵੇਖਦੇ ਆ ਤੇ ਦੱਸ ਦਈਦਾ ਵੀ ਕੱਦ ਕਾਠ ਇੱਕ ਆਈਡੀਆ ਤੁਹਾਨੂੰ ਦੇ ਦਿੰਦੇ ਆ।
34 35 ਕਿਲੋ ਨਾ ਦੁੱਧ ਚੋਇਆ ਹੋਣਗੇ ਨਾ, ਜਦੋਂ ਮੈਂ ਢਿੱਲਾ ਉਦੋਂ ਮੇਰੇ ਕੋਲ 19 20 ਕਿਲੋ ਦੁੱਧ ਸੀ।
ਆਹ
ਤੇ ਉਸ ਮੁੜ ਕੇ ਤੁਹਾਨੂੰ ਪਤਾ ਡੰਗਰ ਪਸ਼ੂ ਨਹੀਂ ਸਾਂਭੇ ਜਾਂਦੇ, ਜ਼ਿਆਦਾ ਢਿੱਲਾ ਹੋ ਗਿਆ।
ਜਿਆਦਾ ਬਹੁਤਾ ਜ਼ਿਆਦਾ ਢਿੱਲਾ ਹੋ ਗਿਆ।
ਆਹ
ਤੇ ਹੁਣ ਵੀ ਇਹ ਚਲੋ ਸਾਡੇ ਕੋਲ ਆਈ ਹੈ, ਮਤਲਬ ਨਵਾਂ ਹੀ ਮਾਲ, ਤੇ ਇਹਨਾਂ ਦੁੱਧ ਜੇ 2-4 ਦਿਨ ਠਹਿਰ ਗਈ ਫਿਰ ਵੱਧ ਜੂਗੀ, 13 ਤੋਂ ਪਲੱਸ ਹੀ ਹੋਊਗਾ ਵੀਰ ਜੀ,
ਹਾਂ 13 ਕਿ 14? ਲਓ ਵੀ 13 ਤੋਂ ਪਲੱਸ ਪਲੱਸ ਹੀ ਦੁੱਧ ਆ ਤੇ ਬਣੀ ਸੌਰੀ ਕਰਮਾਂ ਦੀ 1.5 ਮਹੀਨੇ ਦੀ ਵੀਰ ਸਤਨਾਮ ਦੱਸ ਰਿਹਾ ਵੀ ਚਲੋ ਜੋ ਪਿੱਛੋਂ ਵੇਰਵਾ ਦਿੱਤਾ ਗਿਆ ਉਸ ਅਕੋਰਡਿੰਗ ਆਪਾਂ ਗੱਲ ਕਰਦੇ ਪਏ ਆ।
ਜੋ ਉਹਨਾਂ ਦੱਸਿਆ। ਹਾਂਜੀ, ਹਾਂ, ਤੇ ਮਾਰਦੇ ਮਾਰਦੇ ਮਾਰਦੇ
ਧੀਰੀ ਆ, ਸੀਲ ਸਾਊ ਆ, ਬਾਕੀ ਥਣਾਂ ਦੀ ਪਾਸ ਮਾੜੀ ਨਹੀਂ ਹੁੰਦੀ, ਠੀਕ ਆ ਜੀ।
ਬਹੁਤ ਨਾ ਮਾਰੀ ਮੈਂ ਇੱਥੇ ਸਾਰਾ।
ਹਾਂ ਕੋਈ ਗੱਲ ਨਹੀਂ, ਦੋ ਦੋ ਚਾਰ ਚਾਰ ਧਾਰਾਂ ਮਾਰਦੇ।
ਮਾਰ ਦੋ ਦੋ ਮਾਰ ਦਿਆ, ਲੰਮਾ ਨਾ ਕੰਮ ਕਰਿਆ ਕਰ, ਦੋ ਕੁ ਮਾਰ ਦਿਆ ਕਰ।
ਤੇਰਾ ਤਾਂ ਜੀ ਲੱਗ ਜਾਂਦਾ ਹਨਾ, ਇਹ ਤਾਂ ਜੀ ਲਾ ਪੈਂਦਾ ਵੀ ਜਿਆਦੀ ਚਵਾਈ ਚੰਗੀ ਵੇਖ ਕੇ ਵੀ ਹੁਣ ਫਿਰ ਆਈ ਜਾਈਏ।
ਆਹੋ, ਧੂੜ ਛੱਟੇ ਉਹਨਾਂ ਪਵਾਉਣਾ ਆ।
ਲੈ ਵੀ ਇਹ ਮਗਰਲੇ ਥਣਾਂ, ਅਗਲੇ ਥਣਾਂ ਦੀ ਜਿਹੜੀ ਦੋਸਤੋ ਚਵਾਈ ਆ, ਇਹ ਮਗਰਲੇ ਥਣੋਂ।
ਹਾਂ, ਬਹੁਤ ਚੰਗੀ ਸਾਨ ਸੁਣ ਬੜਾ ਕਰਦੀ ਆ।
ਹਾਂ
ਬਾਕੀ ਘੱਟ ਵੱਧ ਵੀ ਚਲੋ ਆਪਣੀ ਜ਼ਿੰਮੇਵਾਰੀ ਗਰੰਟੀ ਹੋਊਗੀ, ਚਲੋ ਆ ਭੂੜ ਛੱਟੇ ਵਾਲਾ ਲੱਗਦਾ ਭੈਣ ਭਰਾ ਨੂੰ।
ਵੇਖੋ ਭਾਈ, ਇਹਦਾ ਦੁੱਧ ਵੀ ਬਹੁਤ ਚਿੱਟਾ ਜੋ।
ਬਸ ਬਸ ਬਸ, ਆਹ ਵੇਖੋ, ਬਿਲਕੁਲ ਜੀ ਬਿਲਕੁਲ, ਕੋਈ ਭੋਰ ਨਹੀਂ ਕੋਈ ਛੱਟਾ ਨਹੀਂ, ਮਾੜੀ ਮੋਟੀ ਦੀ ਫੁਹਾਰ ਹੁੰਦੀ ਹੈ ਤੇ ਤੁਹਾਨੂੰ ਦੱਸ ਦਿੱਤੀ ਜਾਂਦੀ ਆ, ਠੀਕ ਆ ਜੀ।
ਆ ਤੇ ਬਸ ਕਰ, ਦੁਕਾਨਾਂ ਵਾਲੇ ਵੇਚ ਕੇ ਆਵਾਂਗੇ, ਕੋਲਾ ਕੋਲਾ ਸਾਰਾ ਡੁੱਲੀ ਜਾਂਦਾ।
ਹਾਂ ਬਸ ਬਸ, ਲਓ ਵੀ।
ਮੰਨ ਲਓ ਗਾਂ ਠੰਡ ਆ ਜਾਣੀ, ਇਹਨੇ ਕਰਮਾਂ ਵਾਲੀ ਦਾ ਦੁੱਧ 17 18 ਕਿਲੋ ਕਰ।
ਦੇਈ ਇਹਨਾਂ ਦੇ ਰੋਟ।
ਹਾਂ, ਨਹੀਂ ਢਾਂਚੇ ਢੂੰਚੇ ਦੀ ਵੱਡੀ ਆ। ਚਲੋ ਕਰਮ ਵਾਲੀ ਕਿਸੇ ਟਾਈਮ ਸੱਜਰ ਚਵਾਉਂਦੀ ਰਹੀ ਹੈ, ਇੰਨਾ ਵਾਹਵਾ ਚੰਗਾ ਦੁੱਧ ਆ।
ਹਾਂ, 35 35 ਕਿਲੋ ਦੁੱਧ ਮੈਂ ਝੋਨਾ ਰਿਹਾ।
ਚਲੋ ਹੁਣ ਅੱਗੇ ਤੋਕੜਾ, ਅੱਗੇ ਬਣੀ ਸੋ ਰਹੀ ਹੈ, ਠੀਕ ਹੈ ਜੀ।
ਹਾਂਜੀ।
ਸੋ ਬਣਿਆ ਸੌਰਿਆ ਹੋਵੇ ਪਸ਼ੂ, ਚਲੋ ਜੋ ਵੇਰਵਾ ਪਾਇਆ ਨਿਕਲਣਾ ਹੀ ਆ, ਪਸ਼ੂ ਬਣਿਆ ਹੋਣਾ ਚਾਹੀਦਾ।
ਨਹੀਂ ਆ ਵੀਰ ਜੀ, ਤਕਰੀਬਨ ਹੀ ਨਿਕਲ ਆਉਂਦੀਆਂ ਵਾ, ਠੀਕ ਨੀ?
ਹਾਂ, ਆਹ ਦੇਖੋ ਜੀ।
ਦੇਖੋ ਲੇਵਾ ਕਿੰਨਾ ਸ਼ਾਹੀ।
ਆ
ਸਾਫ ਸੁਥਰਾ ਲੇਵਾ ਨਹੀਂ, ਵੱਡੀਆਂ ਗਾਵਾਂ ਦਾ ਲੇਵਾ ਉਹ ਨਹੀਂ ਫਿੱਟ ਫਾਟ ਹੀ ਨਹੀਂ ਹੁੰਦਾ। ਤੇ ਜਿਹੜਾ ਨਿਕੰਮਾ ਆ ਉਹ ਕਿੱਡਾ ਫਿੱਟ ਫਾਟ।
ਨਾ ਜੀ ਨਾ, ਨਹੀਂ ਨਹੀਂ, ਬੜਾ ਸੋਹਣਾ ਲੇਵਾ ਟਿਕਾਣੇ ਦੇ ਆ। ਚਲੋ ਇਹ ਤਾਂ ਹੁਣ ਤੋਕੜ ਦੁੱਧ ਘਟੇ ਕਰਕੇ ਚਲੋ ਫਿਰ ਵੀ ਫਿਕਸ ਲੇਵਾ ਰੱਖਦੀ ਆ।
ਹਾਂ ਹਾਂਜੀ, ਲੇਵਾ ਚੰਗਾ। ਹਾਂਜੀ,
ਜਦੋਂ ਮੈਨੂੰ ਤਾਂ ਆਵਾਂ ਧਾਵਾਂ ਤੇ ਹੁੰਦੀ ਆ ਆਪਦੀ ਕਰਮਾਂ ਵਾਲੀ ਬਿਲਕੁਲ ਪੀਕ ਤੇ, ਉਦੋਂ ਤਾਂ ਫਸੀ ਪਈ ਹੁੰਦੀ ਆ।
ਬਹੁਤ ਬਹੁਤ। ਹਾਂਜੀ ਹਾਂਜੀ
ਲੈ ਵੀ ਵੀਰ ਸਤਨਾਮ, ਵੈੜ ਵੱਡੀ ਆ, ਮਾਨਤਨ ਕਰਕੇ ਦੇ ਦਈਏ ਭੈਣ ਭਰਾਵਾਂ ਨੂੰ।
ਹਾਂਜੀ। ਮੁੱਲ ਆਪਾਂ ਨਿਗਾਹ ਜਿਹਾ ਕਰਨਾ, ਮੁੱਲ ਨਹੀਂ ਵੱਡਾ ਕਰਨਾ।
ਚਲੋ ਆ ਆ
ਮੁੱਲ ਇਹਦਾ 30,000 ਰੁਪਇਆ ਕਰਦੇ ਆ, 27,000 ਦੇ ਦੇ ਦਾਂਗੇ।
27 ਦੀ,
ਆਹ ਉਹ ਨਹੀਂ ਤੇਰਾ ਭਲਾ।
27 ਤੇ ਬਹੁਤ ਜ਼ਿਆਦਾ ਏ, 22,000 ਦੀ ਦਿਆਂਗੇ ਸ਼ਾਹੀ। 13 ਕਿਲੋ ਦੁੱਧ 22,000 ਦੀ।
22,000 ਦੀ। ਲੈ ਵੀ 13 ਕਿਲੋ ਦੁੱਧ ਤੇ 22,000 ਤੇ
ਬਾਈ ਦੀ ਵੀਰ ਜੀ, ਚਲੋ ਮਤਲਬ ਆਪਾਂ ਕਮਾਈ ਮਿਲਦੀ ਹੈ ਕਿ ਨਹੀਂ, ਅਸੀਂ ਰੋਕਣਾ ਮਾਲ ਲਿਆ ਉਸੇ ਹਿਸਾਬ ਨਾਲ ਦੇ ਦੇਣਾ।
ਆ ਆ। ਚਲੋ ਮਾਲ ਵੈਸੇ ਚਲੋ ਸਾਰੇ ਭਰਾ ਆਪਣੇ, ਠੀਕ ਆ ਜੀ, ਚਲੋ ਜਿਹੜੇ ਵੀ ਵੇਂਦੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਰਿਪੋਰਟ ਦੇ ਵਿੱਚ।
ਆਹ ਆਹ ਉਹ ਤਰ੍ਹਾਂ ਦਾ ਏਡੀ ਗਾਂ ਤੇ ਭਾਵੇਂ 35 35 ਮੰਗ ਲਈਏ ਤਾਂ ਵੀ ਵਿਕ ਜਾਣੀ ਆ।
ਆ
ਸ਼ਾਹੀ ਇਹਨੇ 1.5 ਮਹੀਨੇ ਚ ਪੈਸੇ ਪੂਰੇ ਕਰ ਦੇਣੇ ਆ।
ਆ
ਆ ਇਹਨਾਂ ਭਾਗ ਦੇ ਕਿੰਨਾ ਵਾ।
13 14 ਕਿਲੋ ਦੁੱਧ ਆ, ਮੰਨ ਲਓ 1.5 ਮਹੀਨੇ ਚ ਪੈਸੇ ਪੂਰੇ ਹੋ ਜਾਣੇ।
ਹਾਂ, ਹੋ ਜਾਣੇ ਆ।
ਬਾਕੀ ਖਾਂਦੀ ਪੀਂਦੀ ਵਾਧੂ, ਇੱਟੇ ਵਰਗਾ ਫੋਰ ਕਰਦੀ ਇਹਨੂੰ।
ਨੀਵਰਾ ਇੱਧਰ ਮਾਰੀ ਤੇ ਕੁੜੀ 60,000 ਦੀ ਵਹਿੜ ਹੈ ਸ਼ਾਹੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਅੱਜ ਬੜੇ ਜਾਇਜ਼ ਰੇਟ ਵਿੱਚ 22,000 ਚ। ਤੇ ਇੱਧਰ ਅੱਗੇ ਆਪਾਂ ਗੱਭਣ ਮੈਂ ਤੁਹਾਨੂੰ ਦਿਖਾ ਦਈਏ, ਦੂਜਾ ਸੂਆ ਸੋਹਣੀ ਆ।
ਬਿਲਕੁਲ। ਇਹ ਦੂਜਾ ਸੂਆ ਵੀਰ ਜੀ ਸੂਈ ਆ। ਹਾਂ ਹਾਂਜੀ ਹਾਂਜੀ, ਲੈ ਜਾਊਗਾ 2-4 ਦਿਨ।
ਲਓ ਜੀ ਦੂਜਾ ਸੂਆ, 2 ਲੈ ਜੇ 4 ਲੈ ਜੇ, ਦਿਨ ਕੱਢਦੀ ਆ।
ਹਾਂਜੀ,
ਮੀਡੀਅਮ ਹਾਈਟ ਦੇ ਵਿੱਚ ਆ, ਪਲੀ ਪਲੋਸੀ ਇਹ ਵੀ ਕਰਮ ਵਾਲੀ ਪੂਰੀ ਆ।
ਬਹੁਤ ਅੱਧੇ ਗਏ, ਚੌੜੀ ਚੂੜੀ ਵੇਖੋ ਕਿੱਡੀ ਆ।
ਬਾਕੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾਉਣੇ ਆ। ਫੇਸ ਕੁਆਲਿਟੀ ਚੈੱਕ ਕਰੋ। ਆਹ ਦੇਖੋ ਜੀ,
ਤਾਂ ਵੱਡੀ ਮਾਈ ਮਾਰੋ ਕੀਤੀ ਪਤਲੀ ਆਪੇ
ਆਹ ਦੇਖੋ ਜੀ।
ਆਹੋ, ਉਹ ਲਾ ਕੇ ਦੂਜੇ ਵੀਰ ਜੀ।
ਸੋ ਤੀਜਾ ਸੂਆ ਹੈ, ਦੂਜੇ।
ਹਾਂਜੀ, ਪਹਿਲੇ ਉਹ ਬਾਰਡਰ ਏਰੀਆ ਦੀ ਮੈਂ ਇਹਨੇ ਵੀਰ ਨੇ ਲੈਂਦੀ ਆ।
ਹਾਂ
ਪਹਿਲੇ ਸੂਏ ਨੇ ਵੀ 11-12 ਕਿਲੋ ਦੁੱਧ ਆ, ਲੇਵਾ ਮੈਂ ਇਹਦਾ 11-12 ਕਿਲੋ ਵਾਲਾ ਹੀ ਆ, ਖੁੱਲਾ ਲੇਵਾ ਵੇਖ ਲਓ।
ਹਾਂ
ਲੇਵਾ ਖੁੱਲਾ ਸ਼ਾਹੀ,
ਬਾਕੀ ਲਬੋਚਰ ਤੁਹਾਨੂੰ ਵੇਖੋ, ਇਹ ਹੈ ਵੀ ਉਹ ਸ਼ਬਰੀਰ ਦੀ ਮੈਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਚੰਗੀਆਂ ਨਿਕਲਦੀਆਂ।
ਆ ਲਓ ਵੀ।
ਧੀਰੀ ਬੜੀ ਸ਼ਾਹੀ
ਸੋ ਦੁੱਧ ਵਾਲੇ ਬੰਨੇ ਕਰਮਾਂ ਵਾਲੀਆਂ ਪੂਰੀਆਂ।
ਠੰਡੀ ਵੇਖ ਲਓ, ਤੇ ਗਾਵਾਂ ਵਰਗੀ ਜੀ। ਹਲਾ ਆ ਵੇਖ ਲਓ,
ਆਹ ਦੇਖੋ,
ਜਿਹੜੀ
ਆਹ ਵੇਖੋ,
ਇਹ ਸ਼ਾਹੀ ਮਈਆਂ ਛੜਾ ਚਲਾਉਂਦੀਆਂ ਕਦੇ ਐ ਨੂੰ ਐ ਨੂੰ ਕਦੇ।
ਨਿਕਲਦੀ ਹੋਵੇ ਤੇ ਕੱਢ ਦੇ,
ਐ ਨੀ ਕੋਈ ਗੱਲ ਹੀ ਕੋਈ ਨਹੀਂ ਕਿ ਫੁੱਲ ਆਨੰਦ ਵਿੱਚ ਆ ਕਰਮਾਂ ਵਾਲੀ, ਉਵੇਂ ਮੈਂ ਪਤਾ ਆਨੰਦ ਆਈ ਜਾਂਦਾ ਖਰੇ।
ਮਾਰਦੇ ਮਾਰਦੇ ਹੱਥ ਮਾਰਦੇ ਮਾਰਨੀ ਜੀ। ਹਾਂ ਜੀ, ਆ ਇਹ ਵੇਖੋ,
ਆਹ ਲਓ ਟਿੱਪਣ, ਆਹ ਵੇਖੋ ਮੇਰਾ ਭਰਾ, ਠੀਕ ਹੈ ਜੀ।
ਹਾਲੇ ਦੇ ਵਿੱਚ ਸਿਰਫ ਧਾਰਾ ਘੱਟ ਪਾਇਆ, ਕੱਢ ਜਾਣੇ ਨਹੀਂ ਤਾਂ ਏਡਾ ਕੱਢ
ਐ ਸ਼ਾਹੀ ਇਹਨੇ ਦਿਨ ਲੈ ਜਾਣੇ।
ਆ ਲੈ,
ਜੇ। ਬਾਕੀ ਥਣਾ ਸੁਣਾ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਆਹ ਲਓ ਜੀ,
ਕਰਦੇ ਮਾਰ ਕੇ ਜੋ ਤੋਰ ਅਗਲੇ ਦਾ ਵੀ
ਆ ਲੈ ਲਓ ਵੀ।
ਇੱਕੋ ਜਿਹਾ ਚੀਪਾ ਵਾ।
ਇੱਕੋ ਜਿਹਾ ਚੀਪਾ। ਬਾਕੀ ਮੇਰਾ ਭਰਾ ਭਰਾ ਆਪ ਨੂੰ ਵੇਖੋ,
ਵੇਖੋ ਹੈ ਇਸ ਤਰ੍ਹਾਂ ਖਲੋਂਦੀਆਂ ਮਈਆਂ, ਜੋੜ ਪਾਓ ਕਈ ਕੰਮ।
ਮੈਂ ਨਾ ਵੀ ਦੋ ਅੱਗੇ ਖੜਨਾ ਪੈਂਦਾ, ਤਪਾਉਣੀਆਂ ਕਿਹੜੀਆਂ ਸੌਖੀਆਂ ਕਈ ਮਈਆਂ।
ਹਾਂ
ਹਾਂਜੀ ਹਾਂਜੀ, ਵੇਖੋ ਕਿੱਡੀ ਭੀੜ।
ਹਾਂ, ਨਹੀਂ ਨਹੀਂ, ਚੰਗੀ ਆ, ਝੋਲ ਝਾਲ ਪੜੀ ਏ, ਖਲਾਰ ਖਲੂਰ ਚੰਗਾ।
ਲੇਵਾ ਬਹੁਤ ਖੁੱਲਾ ਹੈ ਜੀ ਮੈਂ ਦਾ। ਵੇਖੋ
ਹਾਂ, ਨਹੀਂ, ਸਾਫ ਸੁਥਰੀ ਵੇਖੋ, ਪੂਛਾਂ ਚੁੱਕਦੀ ਜਿਵੇਂ ਏਅਰਟੈਲ ਦਾ ਟਾਵਰ ਹੁੰਦਾ।
ਵੇਖੋ ਕਿੰਨਾ ਭਾਂਡਾ ਮੈਂ ਲਈ ਫਿਰਦੀ।
ਆ ਠੰਡੀ ਠੰਡੀ ਬਹੁਤ।
ਹਾਂ
ਠੰਡੀ ਬਹੁਤ।
ਨਹੀਂ, ਚੰਗੀ ਆ ਮੈਂ ਸਤਨਾਮ ਵੀਰ।
ਵੇਖ ਲਓ, ਨਹੀਂ
ਹਾਂਜੀ
ਹਾਂ,
ਇਹਨੂੰ ਭੱਜੀਆਂ ਫਿਰਦੀਆਂ, ਇਹਨੂੰ ਜਿੱਥੇ ਮਰਜ਼ੀ ਭਾਵੇਂ ਰੱਸਾ ਸੁੱਟ ਕੇ ਜਾ।
ਨਹੀਂ ਨਹੀਂ, ਕੋਈ ਨਿੰਦ ਵਿਚਾਰੀ ਨਹੀਂ ਗਾ, ਪਤਾ ਹੀ ਨਹੀਂ ਕਰਮ ਵਾਲੀ ਨੂੰ ਕੋਈ ਟੱਚ ਹੁੰਦਾ, ਕੋਈ ਲੇਵੇ ਤੇ ਕੋਈ ਭਾਵੇਂ ਹੱਥ ਹੁੱਥ
ਆ
ਭਾਈ ਇਹੋ ਜਿਹੀਆਂ ਧੀਰੀਆਂ ਬਹੁਤ ਮਹੀਆਂ ਕਰਮ ਵਾਲੀਆਂ ਘੱਟ ਮਿਲਦੀਆਂ।
ਫੇਰ ਕੇ। ਨਹੀਂ ਨਹੀਂ, ਮੰਨ ਗਏ, ਮੰਨ ਗਏ। ਸ਼ਾਹ ਵੈਸੇ ਤਸੱਲੀ ਕਰਾਤੀ ਪੂਰੀ ਤੂੰ, ਤੇ ਢਿੱਲਾ ਮੱਠਾ ਤੂੰ ਵੀ ਹੱਥ ਨਹੀਂ ਫੇਰਦਾ ਹੈਗਾ।
ਆ
ਹਾਂ ਹਾਂ ਹਾਂ, ਨਹੀਂ ਨਹੀਂ, ਚੰਗੀ ਆ ਮੱਝ ਵੀ ਚੰਗੀ ਆ।
ਲਈ ਆ ਆਊ ਖੜ ਕੇ
ਸੋ ਪਤਲਾ ਪਿੰਡਾ, ਮੈਂ ਵੀ ਚੰਗੀ ਆ। ਤੇ ਬਾਕੀ ਮੁੱਲ ਵੀ ਅੱਜ ਸਤਨਾਮ ਨੂੰ ਆਪਾਂ ਕਹਿਣਾ ਵੀ ਬਿਲਕੁਲ ਜਾਇਜ਼ ਜੀ।
ਮੁੱਲ ਤੁਹਾਡੇ ਤੋਂ ਕਰਾ ਦਾਂ ਅੱਜ। ਆਹ ਆਹ ਤੇ ਵਾਕਿਆ ਹੀ ਤੁਹਾਡੇ ਤੋਂ ਕਰਾ ਦਾਂ।
ਇਹ ਐਂਡ ਤੇ ਮੇਰੇ ਵਾਸਤੇ ਰੱਖੇ ਹੁੰਦੇ ਤੁਸੀਂ ਹੈ। ਹਾਂ, ਨਹੀਂ, ਜਾਇਜ਼ ਆਪੇ ਕਰਦੇ ਆ ਵੀ ਬਾਅਦ ਤੁਹਾਨੂੰ ਨਾ ਲੱਗੇ ਕਸਰ।
ਉਧਰ ਵੀ ਵੀਰ ਨੇ ਮੈਂ ਲੈ ਲਈ ਬੜੇ, ਮੈਂ ਵੀ ਬੇਹੱਦੇ ਫੋਨ ਆਏ, ਭਾ ਸੂਤਰ ਹੀ ਨਾ ਮੈਂ ਦਾ ਪਰ ਉਹ ਬੜੇ ਕੇ ਭਾ ਆ ਵੀਰ ਬਾਹਰ ਹੀ ਉੱਥੋਂ ਜਾਣੇ ਪੈਸੇ ਦੱਸੋ ਮੁੱਲ ਤੇ ਭਾਵੇਂ 95 ਕਰ ਲਈਏ, ਦੱਸੋ ਤੁਸੀਂ।
ਆਹਾ, ਲੈ ਵੀ ਸਤਨਾਮ, ਚੰਗੀ ਆ ਮੱਝ ਵੀਰ। ਬਾਕੀ ਦੱਸੋ ਤੁਸੀਂ ਆਪ ਹੀ ਦੱਸੋ। ਹਾਂ,
ਤੇ ਆ ਡਿਜ਼ਾਈਨ ਜੋ ਇਹ ਚੌੜੀ ਹੋਏਗਾ ਮੈਂ ਗੱਡੀ ਆ।
ਨਹੀਂ, ਚੰਗੀ ਚੌੜੀ ਆ,
ਆ ਕਾਗਜ਼ ਵਰਗੀ ਚੌੜੀ ਲੇਵਾ ਅਗਲਾ ਮੇਰਾ ਕਿੱਡਾ ਖੁੱਲਾ, ਥਣਾ ਥਣਾ ਦੀ ਪੂਰੀ ਫੁੱਲ ਗਰੰਟੀ ਆ।
ਬਿਲਕੁਲ ਬਿਲਕੁਲ।
10 ਕਿਲੋ ਦੁੱਧ ਪੀਣਾ ਚਾਹੀਏ ਨਿਰਮਾਨ।
ਦੁੱਧ ਦਿੱਤੀ ਜਾਊਗੀ ਸਤਨਾਮ, ਐਂਡ ਤੋਂ ਐਂਡ ਆਪਾਂ ਦੇਣੀ, ਭਾਵੇਂ ਮੁੱਲ 82 ਕਰ ਲਾ, 82 85 ਕੋਈ ਵੀ ਕਰ ਲਾ, 80 ਮਾਨ ਤਾਂ ਲਾ ਕੇ ਦੇਣੀ, 75 ਤੇ ਹੋਊਗੀ,
ਹਾਂਜੀ ਆ ਦੇ ਦਾਂਗੇ।
ਨਹੀਂ, 75 ਦੀ ਨਹੀਂ, 70 ਦੀ ਦਿਆਂਗੇ ਭਾਈ, 70 ਦੀ, ਪੂਰੇ 70।
ਦੇ ਦਾਂਗੇ ਹੋਰ ਹੁੰਦੀ ਵੇਖ ਲਾ ਹੁਣ ਤੂੰ ਹਨਾ। ਨਹੀਂ ਵੇਖੋ, ਗੱਲ ਤੇ ਇਹ ਹੋਈ ਨਾ।
ਅੱਜ ਤਾਂ ਮੈਂ ਵੇਖ ਲਓ ਭਾਈ ਨੂੰ ਪੁੱਛਿਆ ਵੀ ਨਹੀਂ ਆ, ਮੈਂ ਕੋਈ ਨਹੀਂ ਭਾਈ, ਇਹ
ਆ ਨਹੀਂ, ਚੰਗੀ ਆ ਰੇਟ, ਮੈਂ ਤਾਂ ਆਖਿਆ ਵੀ ਚਲੋ ਆਈਡੀਆ ਹੁੰਦਾ ਵੀ ਇਹ ਤੇ 75
70 ਦੀ ਸ਼ਾਹੀ, ਪਰ ਬਾਹਰ ਦੇ ਹਿਸਾਬ ਨਾਲ ਕਿਸੇ ਨੇ ਦੇਣੀ ਨਹੀਂ ਆ।
ਆ
ਤਾਰੀ ਸੂਈ ਮੈਂ ਬੜੀ ਚੰਗੀ ਮੈਂ ਆ।
ਜਿਹੜੇ ਦੂਜੇ ਸੂਏ ਝੋਟੀ ਆ, ਲੇਵਾ ਕਿੰਨਾ ਖੁੱਲਾ, 10 ਕਿਲੋ ਦੁੱਧ ਆ।
ਆ।
ਹੁਣ ਜਿਹਨੇ 70 ਦੀ ਲੈਣੀ ਸ਼ਾਹੀ, ਜਾ ਕੇ ਫੱਟਣ ਚੱਤਰ ਦੀ 65,000 ਦੀ ਭਾਵੇਂ ਫੇਰ ਵੇਚ ਲੈ, ਸਾਰਾ ਸਿਆਲ ਦੁੱਧ ਰਾਤ ਦੀ।
ਲਓ ਵੀ ਇਹ 70,000 ਦੀ ਵੀਰਾਂ ਨੇ ਗੱਲ ਕਰਤੀ ਵੀ 70 ਦੀ ਦੇ ਦੇਣੀ ਆ।
ਵੇਖੋ ਧੀਰੀ। ਹਾਂਜੀ, ਵੇਖੋ ਧੀਰੀ ਕਿੰਨੀ ਲੱਗੀ
ਹੁਣ ਇਸ ਤੋਂ ਬਾਅਦ ਕਿਹੜੀ ਤਸੱਲੀ ਕਰੀਤੀ ਇੱਕ ਕਰਾਈ ਜਾਵੇ, ਠੀਕ ਆ ਜੀ।
ਆ ਹਾਂਜੀ
ਇਸ ਤੋਂ ਬਾਅਦ ਤਾਂ ਫਿਰ ਰੱਬ ਦਾ ਨਾਂ ਹੀ ਹੈ, ਠੀਕ ਆ ਜੀ। ਬੜੀ ਤਸੱਲੀ ਕਰਾਤੀ ਆ,
ਰੱਬ ਦਾ ਨਾਂ ਹਾਂਜੀ।
ਭਾਈ। ਹੁਣ ਆਪਾਂ ਵੇਖਦੇ ਇਹੋ ਜਿਹੀਆਂ ਅਗਲੇ 85, 90, 95,
ਮਿੱਠੀ ਆ।
ਅਰੇ ਵੀਰ
ਆਪਾਂ 70 ਦੀ ਕਹਿਤਾ, ਟੋਕਰਾਂ ਦਾ ਮੁੱਲ ਹੀ ਕਰਤਾ।
ਆ ਟੋਕਰਾਂ ਵਾਲੀ ਕੀ ਚੰਗੀ ਆ।
ਹਾਂਜੀ
ਇੱਕ ਤੁਹਾਨੂੰ ਅੱਗੇ ਗਹਿਣਾ ਵਿਖਾਉਣੇ, ਇੱਕ ਹੋਰ ਟੋਂਬ ਵੀਰ ਸਤਨਾਮ ਬੰਨੀ ਬੈਠਾ ਗੁੱਟ 'ਚ, ਪੂਰੀ ਡਿਟੇਲ ਦਵਾਂਗੇ। niliravi ਦੀ ਝੋਟੀ ਆ, ਅੰਸਰ ਝੋਟੀ ਆ। ਤੇ ਇਹ ਅੱਗੇ ਸਤਨਾਮ ਬਣੀ ਸੋਰੀ ਵੀ ਹੈਗੀ ਆ।
ਹਾਂਜੀ ਹਾਂਜੀ ਇਹਨੂੰ ਵੀਰ ਜੀ ਮਤਲਬ 20-21 ਦਿਨ ਹੋ ਗਏ ਬਣੀ ਨੂੰ।
20-21 ਦਿਨ।
ਹਾਂਜੀ
ਲਓ ਵੀ 20-21 ਦਿਨ ਬਣੀ ਸੋਰੀ ਹੋ ਗਿਆ।
ਇਹ ਹੈਗੀ ਜੇ diamond ਦੀ ਆ ਜੇ ਤੇ ਪਾਰਸ ਤੋਂ ਗਾ ਗੱਭਣ ਜੀ।
ਅੱਗੇ ਪਾਰਸ ਬੁੱਲ ਤੋਂ ਗੱਭਣ ਆ, ਅੱਖ ਬਿੱਲੀ ਮਣਕਣੀ ਆ, ਬੂਥੀ ਬਾਥੀ ਦੀ ਬੜੀ ਕਾਇਮ ਆ ਕਰਮ ਵਾਲੀ, ਬਹੁਤ ਸੋਹਣਾ ਫੇਸ, ਅੱਖ ਬਿੱਲੀ ਮਣਕੀ, ਰੈੱਡ ਕੋਲੇ, ਸੁਰਖ ਗੁਲਾਬੀ ਬਿਲਕੁਲ ਤੁਸੀਂ ਵੇਖੋਗੇ ਪਿੰਕ ਕੋਲੇ।
ਹਾਂਜੀ ਡੱਕ ਵਾਲਾ ਥਾਣਾ। ਹਾਂ ਵੇਖੋ ਥਾਣ ਬੜਾ ਲੱਗਾ ਹੋਵੇ, ਵੇਖੋ ਕਿਹੜਾ ਕਿਹੜਾ ਥਾਣ ਲੱਗਾ ਵੇਖੋ।
ਥਾਣ ਵਿਖਾ ਦਈਏ ਮਾੜਾ ਜਿਹਾ। ਆਹ ਵੇਖੋ ਝੋਲੀ ਵੇਖੋ ਮੇਰਾ ਭਰਾ, ਚਾਰੇ ਥਾਣਾ ਤੇ ਹੱਥ ਦੇ ਗੂਠੇ ਵਰਗਾ ਥਾਣਾ, ਥੱਲਿਓਂ ਵੀ ਕਰਮਾਂ ਦੀ ਝੋਲੀ ਚਾਲੀ, ਬਹੁਤ ਖੂਬਸੂਰਤ ਪੂਰੀ ਦਰਸ਼ਨੀ ਝੋਟੀ ਬਣ ਕੇ ਤਿਆਰ ਹੋਊਗੀ।
ਹਾਂ, ਲਵੋ ਥੱਲੇ ਧੁੰਨ ਵੇਖੋ ਕਿੱਡਾ।
ਚਲੋ ਕੱਲ ਨੂੰ ਕਿਸੇ ਭਰਾ ਨੇ ਨਵੇਂ ਦੁੱਧ ਠਹਿਰ ਜਾਂਦੀ ਹੈ, ਠੀਕ ਹੈ ਜੀ, ਨਿਕਲ ਆਉਂਦੀ ਆ ਤੇ ਚੰਗੇ ਪੈਸੇ ਚੰਗੇ ਕੀਮਤ ਦੀ ਝੋਟੀ ਆ।
ਹਾਂਜੀ ਹਾਂਜੀ,
ਅੱਜ 35 ਕੁ ਦਿਨ ਦੱਸੇ ਜੇ, 21-22 ਦਿਨ, 21-22 ਦਿਨਾਂ ਦੀ ਲੰਬੋਚੜ ਆ, ਠੀਕ ਹੈ ਜੀ।
21 22 ਦੇ ਹੋਇਆ ਵੀਰ ਜੀ। ਹਾਂਜੀ, ਜੋ ਉਹਨਾਂ ਨੇ ਦੱਸਿਆ ਆਪਣੇ ਕੋਲ ਕਰਮਾਂ ਦੀ ਸਵੇਰੇ ਆਈ ਆ, ਤੇ ਜੋ ਉਹਨਾਂ ਦੱਸਿਆ ਘਰ ਆਏ।
ਹਾਂ ਲਓ ਵੀ ਕਰੋ ਚੈੱਕ, ਬਹੁਤ ਪਿਆਰੀ ਝੋਟੀ ਆ। ਸ਼ੌਂਕ ਬੜੇ ਵੀਰਾਂ ਦਾ ਹੁੰਦਾ ਵੀ ਇਹੋ ਜਿਹਾ ਮਾਲ ਖਰੀਦੀਏ, ਮਾਰਕਿੰਗ ਅਗਲੇ ਪੈਰਾਂ ਤੇ ਜਵਾਬ।
ਨੀਲੀ ਰਾਵੀ ਦਾ ਬਹੁਤ ਫੋਨ ਆਉਂਦਾ ਵੀਰ, ਬੜੇ ਆਲੇ ਨੀਲੀ ਰਾਵੀ, ਪਰ ਮਿਲਦੀ ਮਿਲਦੀ ਬਹੁਤ ਘੱਟ ਆ।
ਹਾਂ
ਅੱਜ ਚਲੋ ਸਵੇਰੇ ਨਿਕਲੀ, ਉਦੋਂ ਅਸੀਂ ਚਲੇ ਗਏ ਜਾ ਕੇ, ਚਲੋ ਇਸ ਕਰਕੇ ਲੈ।
ਹਾਂ
ਥਾਣ ਚਾਰੇ ਥਾਣ ਪੂਰੀ ਵਿਰਲ ਵੜਦੇ ਆ, ਇਹ ਨਹੀਂ ਕੋਈ ਜੁੜੇ ਜੜੇ ਜਿਹੇ ਜਾਂ ਕੋਈ ਆਹ ਢਾਂਚਾ ਢੁੰਚਾ ਵੀ ਲਓ, ਮੈਂ ਇਹਨੂੰ ਉੱਚੀ ਜੇ।
ਹਾਂ ਨਹੀਂ ਨਹੀਂ, ਚੰਗੀ ਵੰਡ ਵਿਰਲ ਬੜੀ ਆ। ਥੱਲੇ ਵੱਟ ਵੁੱਟ ਬੜੇ ਆ ਕਰਮਾਂ ਦੀ, ਜਦੋਂ ਕਿਤੇ ਆਵਾਂ ਧਾਵਾਂ ਤੇ ਕੱਢੂਗੀ ਲੇਵਾ ਪੂਰਾ ਬਣਾਊਗੀ।
ਚਲੋ ਵੀਰ ਜੀ, ਆਪਾਂ ਹੀ ਜੋ ਹੈ ਚੰਗਾ ਭਲਾ ਬਜ਼ੁਰਗ ਬੰਦਾ ਸੀਗਾ ਬਾਪੂ ਜਿਸੋਂ ਲਈ ਆ ਮਾਲ ਵਾਲਾ ਸੁਥਰਾ ਸੁਥਰਾ, ਕਹਿੰਦਾ 17 18 ਕਿਲੋ ਮਾਲ ਦਾ ਰਿਕਾਰਡ ਇਹਦਾ।
ਆ ਆ ਚੰਗੇ ਦੁੱਧ ਵਾਦ ਵਾਲੀ ਚੀਜ਼।
ਸਾਰੀਆਂ ਮਈਆਂ niliravi ਦੀਆਂ, 6-7 ਡੰਗਰ ਰੱਖੇ ਪਰੇ ਕਰਕੇ। ਉਹ ਵਿਚਾਰਾ ਥੋੜਾ ਨਾ ਟਾਈਟ ਹੋ ਗਿਆ, ਉਹ ਪਾਸੇ ਜਿਹੇ ਨੂੰ ਪੈ ਗਈ ਆ ਤੇ ਮੰਜੇ ਮੰਜੇ ਤੇ ਬੈਠਾ
ਹਾਂ ਹਾਂ ਹਾਂ,
ਮੁੰਡੇ ਦੀ ਵਿਚਾਰੇ ਦੀ ਡੈਥ ਹੋ ਗਈ ਆ,
ਮੁੰਡਾ ਜਿਹੜਾ ਹੋਈ ਪਹਿਲਾਂ।
ਔਰ ਰੁਕਾਵਟ ਪੈ ਗਈ, ਚਲੋ ਬੰਦਾ ਆਂਦਾ
ਹਾਂ ਹਾਂ
ਮੁੰਡੇ ਦੀ ਡੈਥ ਹੋ ਗਈ ਆ ਜੀ, ਤੇ ਆਪ
ਵੀ ਚਲੋ ਸੇ
ਹਾਂ, ਉਹ ਨਾ ਮੈਂ ਲੂਣ ਨਹੀਂ ਘੋਟ ਕੇ ਦਿੰਦਾ ਆਪਦੇ ਮਾਲ ਦਾ, ਪਰ ਉਹਨਾਂ ਮੇਰੀ ਮਜਬੂਰੀ ਬਣ ਗਈ, ਢਿੱਡ ਨਹੀਂ ਭਰਦਾ, ਭੁੱਖਿਆਂ ਜਰੀਆਂ ਨਹੀਂ ਜਾਂਦੀਆਂ,
ਵਿਚਾਰਾ ਮੰਜੀ ਤੇ ਪੈ ਗਿਆ।
ਆ
ਤਾਂ ਦਿੱਤੀਆਂ। ਹਾਂਜੀ,
ਉਹਨੂੰ ਸ਼ੌਂਕ ਹੀ ਬੜਾ ਸੀ ਸ਼ਾਹੀ,
ਨਹੀਂ
ਬੜਾ ਮਾਲ ਛੋਟੀ
ਬੜਾ ਹੀ
ਨਹੀਂ, ਉਹ
ਦਾ।
ਮਾਰਦਾ
ਚੀਜ਼ ਚਲੋ ਵੇਚਣ ਵਾਲੀ ਥੋੜੀ ਆ।
ਹਾਂਜੀ ਹਾਂਜੀ, ਚੌਕੀ।
ਮੋਹਰ ਦੰਦੀ ਚੌਕੀ ਆ।
ਹਾਂਜੀ,
ਲਓ ਜੀ, ਚੌਕੀ ਮੋਹਰ ਦੰਦੀ ਆ। ਅੱਗੇ ਮੇਰੇ ਫਾਰਮਰ ਭਰਾ ਨੂੰ ਕਿਸੇ ਨੂੰ ਵੀ ਪਸੰਦ ਆਊਗੀ, ਸੌਦਾ ਲਾ ਲਿਆ ਤੇ ਬੇਲ ਬੂਲ ਵੇਖੋ ਕਰਮਾਂ ਵਾਲੀ ਦੀ, ਲੰਬਾਈ ਬੜੀ ਚੰਗੀ ਆ। ਇਹ ਨਹੀਂ ਵੀ ਛੋਟੀ ਮਧਰੀ ਘੱਟ ਲੰਬਾਈ ਦੀ ਆ, ਲੰਬਾਈ ਵੀ ਚੰਗੀ ਆ, ਉਮਰ ਦੇ ਹਿਸਾਬ ਨਾਲ ਕੱਦ ਵੀ ਝੋਟੀ ਦਾ ਪੂਰਾ।
ਆਵੇ ਸ਼ਾਹੀ, ਭਾਵੇਂ ਜੋ ਮਰਜ਼ੀ
ਠੰਡੀ ਜਿਹੀ ਆ,
ਆਹ ਦੇਖੋ,
ਸੁੱਟੀ ਜਾਊ
ਠੰਡੀ ਬਹੁਤ ਆ।
ਐਨ ਬਿਲਕੁਲ ਪੋਲੀ ਮੂੰਹ ਦੀ ਕੱਚੀ
ਹਾਂ, ਬਾਕੀ ਤੁਹਾਨੂੰ ਦੇਖੋ ਕਿੱਡਾ ਥੱਲੇ ਚ ਲੰਮਾ।
ਆ। ਆਹ ਵੇਖੋ, ਸੋ ਮਾਰਕਿੰਗ ਬਹੁਤ ਸੋਹਣੀ ਆ। ਮਗਰਲੇ ਅਗਲੇ ਪੈਰਾਂ ਤੇ ਜਵਾਬ, ਕੋਈ ਭਰਾ ਇਹ ਨਾ ਆਖੇ ਵੀ ਅਗਲੇ ਪੈਰ ਕਾਲੇ ਆ, ਅਗਲੇ ਪੈਰਾਂ ਤੇ ਜਵਾਬ ਆ। ਪੂੰਛ ਉੱਪਰ ਤੱਕ ਵਾਈਟ ਆ, ਹਵਾਨੇ ਤੱਕ। ਵੀਰ ਸਤਨਾਮ, ਕੀ ਮੁੱਲ ਵਾੜੀ, ਕੀ ਡਿਮਾਂਡ ਰਹੂਗੀ?
ਮੁੱਲ 65,000 ਕਰ ਲਈਏ,
65 ਕਰ ਲਓ ਭਾਵੇਂ 75 ਕਰ ਲਓ, ਇੱਕੋ ਇੱਕ ਗੱਲ ਕਰਨੀ ਹੈ ਵੀ ਜਿੱਥੇ ਦੇਣੀ ਆਪਾਂ
ਪੂਰੇ 55,000 ਦੇ ਦੇ ਦਾਂਗੇ।
55 ਦੀ,
ਹਾਂ, ਜਿਆਦੀ ਚੰਗੀ ਜੇ ਤੇ ਵੇਖੀ 55 ਦੀ ਵੇਚਣੀ ਜੇ ਨਾ ਵਿਕੀ ਤੇ ਤੈਨੂੰ ਰੁਪਏ ਲਾ ਦੇ ਝੁੜ ਕੇ ਨਾਲ।
ਉਹ ਭਾਈ ਜ਼ਿਆਦਾ ਯਾਰ 55 ਨਹੀਂ, 55 ਨਹੀਂ ਦੇਣੀ, 50 ਪੂਰੇ ਦੀ ਦਿਆਂਗੇ ਸ਼ਾਹੀ,
ਲੋ ਨਹੀਂ ਜ਼ਿਆਦਾ,
ਪੂਰੇ 50 ਦੀ।
ਪੂਰੇ 50 ਦੀ ਦਿਆਂਗੇ।
ਫੜ ਲਓ, ਫੜ ਲਓ, ਹੋ ਜਾਣੀ ਵੇਖੀ।
ਗੱਲ ਦਾ ਗਹਿਣਾ ਹੈ ਸ਼ਾਹ ਜੀ, ਜਦੋਂ ਮਰਜ਼ੀ ਕਰਮਾਲੀ ਨੂੰ ਵੇਚ ਲਓ, ਹੈਂ, ਇਹ ਨਹੀਂ ਕੋਈ ਛੁੱਟ ਮਾਰ ਕੇ ਜਾਊਗਾ।
ਹਾਂ ਹਾਂ, ਚੰਗੀ ਕੱਟੀ ਆ।
ਹਾਂ ਵੇਖੋ ਇਧਰ
ਲਓ ਵੀ ਬੜੀ ਪਿਆਰੀ ਕੱਟੀ ਆ ਤੇ 50,000 ਦੇ ਵੀਰ ਨੇ ਕਹਿਤਾ ਵੀ ਚੋਬਰ ਨੇ ਆਦਾ ਵੀ 50,000 ਦੀ ਦੇਣੀ ਆਪਾਂ, ਠੀਕ ਆ ਜੀ।
ਚਲੋ ਕੋਈ ਨਹੀਂ, ਜੋ ਵੀ ਨਹੀਂ।
ਚਲੋ ਬਹੁਤ ਵਧੀਆ ਰੇਟ ਕਰ ਦਿੱਤਾ, ਠੀਕ ਆ ਜੀ। ਫੜ ਲਓ, ਫੜ ਲਓ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ,
ਇੱਧਰ ਇਹ ਮਾਲ ਆਪਾਂ ਤੁਹਾਨੂੰ ਦਿਖਾਤਾ, ਇੱਧਰ ਦੋ ਕੱਟੀਆਂ ਦਿਖਾ ਦਈਏ ਸਤਨਾਮ।
ਆਹ ਕਟੀਆਂ। ਹਾਂਜੀ,
ਇਹ ਕੱਟੀਆਂ ਵੀਰ ਦੋਵੇਂ ਮਾੜੀਆਂ ਖੋਲ ਕੇ ਆਪਾਂ ਤੋੜ ਹੀ ਦਈਏ ਨਾਲੋਂ ਨਾਲ।
ਸਿੱਧਾ ਕੱਢੀ ਬਾਹਰ ਕਟੀਆਂ ਬਾਹਰ ਜੀ।
ਸਿੰਗ ਭਾਈ ਮੋੜ ਗਈਆਂ ਦੋਵੇਂ ਵੇਖੋ ਕਰਮ ਵਾਲੀ।
ਸਿੰਗ ਮੋੜੀ ਜਾਂਦੀਆਂ।
ਆਹ ਦੇਖੋ ਜੀ,
ਸਾਲ ਤੋਂ ਅੰਦਰ ਅੰਦਰ ਦਾ ਕੇਸ ਹੀ ਆ।
ਬਿਲਕੁਲ ਸਾਲ ਦੇ ਅੰਦਰ ਅੰਦਰ ਹੀ ਇਹ ਕੱਟੀਆਂ।
ਅੰਦਰ ਅੰਦਰ, ਹਾਂਜੀ ਹਾਂਜੀ।
ਲਓ ਜੀ, ਸਾਲ ਦੇ ਅੰਦਰ ਅੰਦਰ ਹੀ ਕੱਟੀਆਂ ਨੇ, ਠੀਕ ਹੈ ਜੀ।
ਪੁੱਠੇ ਪੱਠੇ ਵੇਖੋ ਕਿੰਨੇ ਚੌੜੇ
ਬਾਕੀ ਪੁੱਠੇ ਪਾਠੇ ਸੋਹਣੇ ਕੱਟੀਆਂ ਦੇ, ਉਮਰ ਕੋਈ 8-8 9-9 ਮਹੀਨੇ ਦੀਆਂ ਮੰਨ ਲਓ, ਕੋਈ 10 ਮਹੀਨੇ ਦੀ ਮੰਨ ਲਓ। ਬਾਕੀ ਕੱਟੀਆਂ ਦੀ ਫੇਸ ਕੁਆਲਿਟੀ ਵਿਖਾ ਦਿੰਦੇ ਆ। ਆਹ ਚੈੱਕ ਕਰੋ, ਛੋਟੀ ਸਿੰਗੀ ਬਿਲਕੁਲ ਬਰੀਕ ਆ, ਇੱਥੋਂ ਮੋੜਨਾ ਸ਼ੁਰੂ ਕਰ ਗਈਆਂ ਨੇ।
ਆ, ਮੋੜੀ ਜਾਂਦੀਆਂ ਐਵੇਂ ਵੇਖੋ।
ਆਵੇ ਮੋੜ ਲਿਆ ਭਾਈ ਇਹਨੇ।
ਤੇ ਮੈਨੂੰ ਲੱਗਦਾ ਪਿਛਲੀ ਵਾਰ ਵੀ ਤਿੰਨ ਕੱਟੀਆਂ ਇਹਨਾਂ ਨਾਲ ਦੀਆਂ ਸੇਲ ਕੀਤੀਆਂ,
ਉਹ ਵੀ ਸਾਡੇ। ਹਾਂਜੀ ਹਾਂਜੀ,
ਤਿੰਨ ਤਿੰਨ ਆਹ ਵੇਖੋ ਭਾਈ।
ਤਿੰਨ ਕੱਟੀਆਂ, ਠੀਕ ਹੈ ਜੀ।
ਉਹ ਚਲ ਗਿਆ, ਲੰਘ ਗਿਆ ਮੋਗਾ ਵੀ।
ਆਹ ਵੇਖੋ, ਸਿੰਘ ਇਹ ਨਹੀਂ ਵੀ ਕਿਤੇ ਬੈਰ ਸਿੰਘ ਜਾਂ ਛਿਪਰੇ ਜਾਣਗੇ, ਇੱਥੋਂ ਗੋਲ ਕਰ ਗਈਆਂ।
ਨਹੀਂ ਕਰਦੇ ਆ ਗੋਲ ਜੀ।
ਹਾਂ, ਸਿੰਗ ਗੋਲ ਆ।
ਹਾਂਜੀ, ਚਾਰੇ ਚਾਰੇ ਥਣ, ਕੋਈ ਫੋੜ ਛਾਂਗ ਨਹੀਂ।
ਤੇ ਥਣ ਤੁਹਾਨੂੰ ਵਿਖਾ ਦਈਏ ਵੀ ਚਾਰੇ ਥਣ। ਆਹ ਲਓ ਜੀ, ਆਹ ਵੇਖੋ,
ਵੇਖੋ ਥਣ ਵੀ ਕਿੱਡਾ ਕਿੱਡਾ ਲੱਗਾ ਸ਼ਾਹ ਜੀ।
ਹਾਂ ਲਓ ਜੀ, ਆਹ ਥਣ ਆ, ਆਹ ਮੇਰਾ ਭਰਾ ਚੈੱਕ ਕਰੋ, ਚਾਰੇ ਥਣ ਆ, ਕੋਈ ਪੰਜਵੀਂ ਛਾਂਗ ਫੋੜ ਦੀ ਨਾਲ। ਤੇ ਕੱਟੀਆਂ ਵੀ ਬਹੁਤ ਪਿਆਰੀਆਂ ਨੇ, ਜੋੜੀ ਕੱਟੀਆਂ ਦੀ ਵਿਕਾਊ ਆ। ਪਿਛਲੀ ਵਾਰ ਵੀ ਤਿੰਨ ਤਿੰਨ ਕੱਟੀਆਂ ਤੁਹਾਨੂੰ ਦਿਖਾਈਆਂ ਸੀ, ਇਸ ਵਾਰ ਵੀ ਜਿਹੜੀਆਂ ਦੋ ਕੱਟੀਆਂ ਜੋੜੀ ਆ।
ਆਇਆ ਨੀ।
ਤੇ ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਮੁੱਲ ਭਾਵੇਂ 35,000 ਕਰ ਲਈਏ, 32,000 ਦੇ ਦੇ ਦਈਏ।
ਹਾਂ, 32,000 ਦੀਆਂ ਹੀ ਇਕੱਠੀਆਂ ਹੀ
ਹਾਂਜੀ, ਹਾਂ ਕੱਟੀ ਦੋ
28,000 ਦੀਆਂ ਦੇ ਦਾਂਗੇ ਸ਼ਾਹ ਜੀ, 28,000 ਦੀ।
ਹੈ, 28,000 ਦੀਆਂ, 14 14 ਦੀ ਕੱਟੀ ਬਹਿ ਗਈ ਫਿਰ।
ਹਾਂਜੀ ਹਾਂ, ਸਵੇਰ ਨੂੰ ਲੱਭਣੀਆਂ ਨਹੀਂ ਆ।
ਹੋਰ ਮਾਰ ਛਾਲ ਮਾਰ ਦੇ ਮੇਰਾ ਵੀਰ।
25 ਦੀਆਂ ਦੇ ਦਾਂਗੇ,
ਉਹ ਮਾਮਾ ਕੁੜੀ ਦਾ ਮੋਤ
ਹਾਂ, 25,000 ਦੀਆਂ।
25 ਦੀਆਂ ਦੇ ਦਾਂਗੇ ਸ਼ਾਹ ਜੀ। ਹਾਂਜੀ,
ਲਓ ਵੀ 25,000 ਦੀਆਂ ਦੇ ਦੇਣੀਆਂ ਜੀ ਤੁਹਾਨੂੰ ਕੱਟੀਆਂ, ਠੀਕ ਆ।
500 ਹੋਰ ਛੋੜ ਕਰ ਦਾਂਗੇ।
ਚੱਕੋ, 24.5 ਦੀਆਂ ਹੋ ਗਈਆਂ ਜੀ। ਮਾਰੋ ਮੇਰਾ ਭਰਾ ਝਾਟ,
ਨਹੀਂ ਚੰਗੀਆਂ ਕੱਟੀਆਂ, ਇਹਦੇ ਕੱਟੀਆਂ 30
ਅਰੇ ਵੇਖੋ ਕੱਟੀਆਂ ਦੀਆਂ ਬੂਥੀਆਂ ਵੇਖੋ।
ਸ਼ਕੀਨ ਕੱਟੀਆਂ ਨੇ, ਬਹੁਤ ਪਿਆਰਾ ਜੋੜਾ ਹੈ। ਆਹ ਵੇਖੋ ਮੇਰਾ ਵੀਰ,
15-15 ਹਜ਼ਾਰ ਜਿਹਨੂੰ ਮਰਜ਼ੀ ਫੜਾ ਲਈਏ। ਚਲੋ ਹੁਣ ਜਿਹਦੇ ਆਖਤਾ।
ਨਹੀਂ ਨਹੀਂ ਚੰਗੀ ਆ ਬਿਲਕੁਲ।
ਹਾਂਜੀ,
24,500 ਦੀ ਜੋੜੀ ਮਿਲ ਜੂਗੀ ਵੀਰਾਂ ਨੂੰ। ਕੱਟੀਆਂ ਬਹੁਤ ਸਵਾਦੀ ਆ, ਗਾਂ ਕਰਮਾਂ ਵਾਲੀਆਂ ਇੱਕ ਸਾਰ ਬੰਨਾਂ ਵਾਲੀਆਂ ਨੇ, ਠੀਕ ਹੈ ਜੀ। ਇੱਕੋ ਟਾਈਮ ਤੇ ਬੱਤਰ ਆਉਣ, ਇੱਕੋ ਟਾਈਮ ਤੇ ਕਰਮਾਂ ਵਾਲੀਆਂ ਦੁੱਧ ਤੇ ਆਉਣ, ਠੀਕ ਹੈ ਜੀ। ਬਹੁਤ ਪਿਆਰਾ ਮਾਲ, ਦੋਵੇਂ ਕੱਟੀਆਂ 24,500 ਦੀਆਂ।
ਆ
ਤੇ ਕਰੋ ਸੰਪਰਕ ਮੇਰਾ ਵੀਰ। ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀ, ਟੋਟਲ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਰਲਾ ਮਿਲਾ ਕੇ ਤਕਰੀਬਨ ਕੋਈ 8-9 ਨਗ ਜਿਹੜੇ ਹੈਗੇ ਆ, ਠੀਕ ਹੈ ਜੀ।
ਬਾਲਟੀ
ਵਹਿੜਾਂ ਦਿਖਾਈਆਂ ਨੇ, ਸੱਜਰ ਸੂਈਆਂ ਦਿਖਾਈਆਂ ਨੇ ਬਗੈਰ ਬੱਚਿਓਂ, ਕੁਝ ਕੁ ਜਿਹੜੇ ਆਪਾਂ ਦੋ ਐਨੀਮਲ ਦਿਖਾਤੇ ਆ ਮੱਝਾਂ ਝੋਟੀਆਂ ਦੇ ਵਿੱਚ।
ਇਹ ਜਰਸੀ ਮੇਰਾ ਵੀ ਗਲੀ ਰਹਿ ਗਈ ਨਾ।
ਤੇ ਵੀਰ ਸਤਨਾਮ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ ਹਾਂ,
ਹਾਂਜੀ,
ਐ ਬੱਚੀ ਦੇ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਉੱਤਰ ਦਾ ਦੂਰ
ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਆਜੋ ਆਜੋ, ਉਹ ਨਹੀਂ ਉੱਠਿਆ ਗਾ।